ਅਸੀਂ ਦੋਨੋਂ ਬਹੁਤ ਮਤਲਬ ਨਾ ਸ਼ੌਕੀਨ ਨਹੀਂ ਕਹਿ ਦਿੰਦੇ, ਖਾਣ ਪੀਣ ਦੇ, ਕੱਪੜਿਆਂ ਦੇ, ਯੇ ਵੋ ਹੈ ਨਾ, ਬਹੁਤ ਜ਼ਿਆਦਾ ਸ਼ੌਕੀਨ ਆ। ਪਰ ਹੁਣ ਜਿੱਦਾਂ ਹੈ ਨਾ, ਉਹ ਸਿੰਪਲਸਿਟੀ ਆ ਗਈ ਹੈ।
ਲੋਕੀ ਕਈ ਅਸੀਂ ਵੀ ਹੈਗੇ ਸੀ ਪਹਿਲਾਂ ਦਾੜ੍ਹੀ ਕਟਾ ਦੇਣੀ ਹੈ ਨਾ, ਮੇਰੇ ਈਵਨ ਕਿ ਦੋਨੋਂ ਕੰਨ ਵੀ ਬਿੰਦੇ ਹੋਏ ਸੀਗੇ ਕਿ ਹਾਂ ਵੀ ਵਾਲੀਆਂ ਮੈਂ ਬਹੁਤ ਵੱਡੀਆਂ ਵੱਡੀਆਂ ਪਾਉਂਦਾ ਸੀਗਾ, ਕਟਿੰਗ ਉੱਦਾਂ ਦੇ ਕਰਾਉਣੇ। ਪਰ ਹੁਣ ਨਹੀਂ, ਹੁਣ ਇਹ ਪਤਾ ਲੱਗਿਆ ਕਿ ਰੱਬ ਨੇ ਸੋਹਣਾ ਬਣਾਇਆ, ਅਸੀਂ ਉਹਨੂੰ ਵਿਗਾੜਿਆ ਹੋਇਆ ਵਾ। ਅਸੀਂ ਸੋਹਣੇ ਦਿਖਣ ਦੇ ਚੱਕਰ ਵਿੱਚ ਆਪਣੇ ਆਪ ਨੂੰ ਵਿਗਾੜਿਆ ਹੋਇਆ ਵਾ। ਅਤੇ ਹੁਣ ਪਤਾ ਲੱਗਿਆ ਕਿ ਸੁੰਦਰਤਾ ਕੀ ਆ, ਜੋ ਰੱਬ ਨੇ ਭੇਜਿਆ ਉਹੀ ਸੁੰਦਰ ਵਾ, ਉਸ ਤੋਂ ਉੱਪਰ ਕੋਈ ਸੁੰਦਰ ਨਹੀਂ ਹੈਗਾ। ਮੈਂ ਦਿਨ ਦੇ ਵਿੱਚ ਪੰਜ ਪੰਜ ਛੇ ਛੇ ਵਾਰੀ ਨੋਨ ਵੈਜ, ਜਿਹੜੇ ਗੇਮ ਕਰਦੇ ਉਹਨਾਂ ਨੂੰ ਪਤਾ ਹੋਣਾ ਵੀ ਕਿੱਦਾਂ ਗੇਮ ਹੈ ਕਰਨੀ ਹੁੰਦੀ ਹੈ ਅਤੇ ਕਿੱਦਾਂ ਕਰਨੀ ਪੈਂਦੀ। ਮੈਂ ਨੋਨ ਵੈਜ ਛੇ ਛੇ ਟਾਈਮ ਦਿਨ 'ਚ ਖਾਣਾ। ਅਤੇ ਹੁਣ ਈਵਨ ਕਿ ਮੈਂ ਸਾਰੀ ਬੋਡੀ ਤੋਂ ਬਾਲ ਉਤਾਰਦਾ ਸੀਗਾ, ਉਸ ਤਰ੍ਹਾਂ ਕੋਈ ਕੰਪੀਟੀਸ਼ਨ ਹੁੰਦੇ ਸੀਗੇ ਜਾਂ ਬੋਡੀ ਅੱਛੀ ਨਹੀਂ ਲੱਗਦੀ ਸੀ। ਅਤੇ ਹੁਣ ਦੇਖ ਲਓ, ਮੈਂ ਤਾਂ ਸਬਰ ਦੀ ਗੱਲ ਦੱਸ ਰਿਹਾ ਕਿ ਇਹ ਮਹਾਰਾਜ ਇੰਨਾ ਸਬਰ ਸਿਖਾ ਦਿੰਦਾ ਕਿ ਹੁਣ ਮੈਂ ਮਤਲਬ ਨੋਨ ਵੈਜ ਵੀ ਛੱਡਿਆ, 3 ਮਹੀਨੇ ਪਹਿਲਾਂ ਹੀ ਛੱਡਤਾ ਸੀਗਾ। ਮੈਂ ਆਪਣੇ ਆਪ ਨੂੰ ਪੱਕਾ ਕਰ ਰਿਹਾ ਸੀਗਾ ਹੈ ਨਾ, 3 ਮਹੀਨੇ ਪਹਿਲਾਂ ਹੀ ਨੋਨ ਵੈਜ ਵੀ ਛੱਡਤਾ ਸੀਗਾ। ਅਤੇ ਹੁਣ ਮੈਨੂੰ ਈਵਨ ਮੈਨੂੰ ਲੱਗਦਾ 5-6 ਮਹੀਨੇ ਹੋ ਗਏ ਆ, ਮੈਂ ਬੋਡੀ ਤੋਂ ਸਿੰਗਲ ਆਪਣਾ ਮਤਲਬ ਕੇਸ ਕੋਈ ਕਤਲ ਨਹੀਂ ਕਰਾਇਆ ਜਾਂ ਕੋਈ ਮਤਲਬ ਕਿਸੇ ਵੀ ਤਰੀਕੇ ਨਾਲ ਉਤਾਰਿਆ ਨਹੀਂ ਹੈਗਾ ਹੈ ਨਾ, ਵੀ ਜਾਂ ਕੈਂਚੀ ਨਾਲ ਜਾਂ ਉਸ ਤਰ੍ਹਾਂ ਨਾਲ।
ਅਮਨ ਚਾਹੁੰਦੇ ਸੀਗੇ ਕਿ ਅੰਮ੍ਰਿਤ ਛਕਣਾ, ਫਿਰ ਉਹ ਚਾਹੁੰਦੇ ਸੀ ਕਿ ਜੇ ਛਕਣਾ ਹੈ ਤਾਂ ਅਸੀਂ ਦੋਨਾਂ ਨੇ ਇਕੱਠਿਆਂ ਨੇ ਹੀ ਛਕਣਾ, ਉਹਨਾਂ ਨੇ ਇਕੱਲਿਆਂ ਨੇ ਨਹੀਂ ਛਕਣਾ। ਫਿਰ ਬਾਬਾ ਜੀ ਨੇ ਇੱਦਾਂ ਦੀ ਮਿਹਰ ਕੀਤੀ ਕਿ ਉਹਨਾਂ ਨੇ ਇਕੱਠਿਆਂ ਨੂੰ ਹੀ ਛਕਾ ਤਾ।
ਕਿਆ ਬਾਤ ਹੈ।
ਕਈ ਵਾਰੀ ਇੱਦਾਂ ਹੁੰਦਾ ਵਾ ਕਿ ਆਪਾਂ ਕਹਿੰਦੇ ਵੀ ਪਾਠ ਕਰਨਾ ਕੀ ਹੁੰਦਾ ਜਾਂ ਤਾਕਤ ਬਹੁਤ ਆਉਂਦੀ ਇੱਕਦਮ। ਉਹ ਤਾਕਤ ਮੈਂ ਦੱਸਦਾ ਉਹ ਕੀ ਹੁੰਦੀ ਆ। ਉਹ ਤਾਕਤ ਇਹ ਹੁੰਦੀ ਆ, ਜਦ ਬਾਣੀ ਪੜ੍ਹਦੇ ਹਾਂ ਆਪਾਂ।
ਉਹ ਆਪਨੇ ਇਹ ਕਿਆ ਡਾਲਾ ਹੈ, ਆਪ ਇਹ ਚਾਕੂ ਕਿਉਂ ਡਾਲ ਕੇ ਆਏ ਹੋ, ਆਪ ਐਸੇ ਕਿਉਂ ਕਰਕੇ ਆਏ ਹੋ? ਫਿਰ ਉਹ ਮੈਨੂੰ ਹੱਗੀ ਕੀਤੀ, ਇੱਕ ਮੇਰਾ ਸਟੂਡੈਂਟ ਹੈ, ਉਹਨੇ ਮੈਨੂੰ ਆ ਕੇ ਹੱਗੀ ਕੀਤੀ, ਕਹਿੰਦੇ ਸੋਹਣੇ ਲੱਗ ਰਹੇ ਹੋ ਤੁਸੀਂ ਅੱਜ।
ਕੀ ਹੁੰਦਾ, ਲੋਕੀ ਕਹਿੰਦੇ ਪੱਗ ਬੰਨ੍ਹਦੇ ਅਸੀਂ ਸਿੰਘ ਸਜੇ ਹੋਏ, ਅਸੀਂ ਦਿਲ ਦੇ ਸਾਫ਼ ਹਾਂ ਹੈ ਨਾ, ਅੰਮ੍ਰਿਤ ਨਹੀਂ ਛਕਦੇ। ਕਿਉਂ ਕਹਿੰਦੇ ਅਸੀਂ ਦਿਲ ਦੇ ਸਾਫ਼ ਆ, ਅੰਮ੍ਰਿਤ ਛਕਣ ਦੀ ਕੀ ਲੋੜ ਆ? ਉਹ ਨਹੀਂ ਹੈਗਾ। ਇਹ ਅੰਮ੍ਰਿਤ ਛਕਣਾ ਹੈਗਾ ਵਾ ਕਿ ਮਹਾਰਾਜ ਦੀ ਗੋਦੀ ਦਾ ਨਿੱਘ ਲੈਣਾ। ਪਤਾ ਕੀ ਆ, ਹੁਣ ਜਿਹੜਾ ਦੇ ਲੋਕੀ ਜਿੱਦਾਂ ਮੈਂ ਪਹਿਲਾਂ ਰਹਿੰਦਾ ਸੀ, ਜਿਹੜੇ ਲੋਕੀ ਉੱਦਾਂ ਰਹਿੰਦੇ ਆ ਉਹਨਾਂ ਨੂੰ ਉਹੀ ਚੀਜ਼ ਸੋਹਣੀ ਲੱਗਦੀ, ਉਹਨਾਂ ਨੂੰ ਇਹਦਾ ਸਵਾਦ ਹੀ ਨਹੀਂ ਪਤਾ ਕਿ ਇਹ 'ਚ ਮਜ਼ਾ ਕੀ ਆ। ਸਵੇਰੇ ਉੱਠ ਵੀ ਨਹੀਂ ਹੁੰਦਾ ਸੀਗਾ, 4 ਵਜੇ ਉੱਠਣਾ, 5 ਵਜੇ ਉੱਠਣਾ, ਨਹੀਂ ਉੱਠ ਹੁੰਦਾ ਵੀ ਜਿੰਮ ਚੱਲ ਜਾਣਾ। ਅਤੇ ਮਹਾਰਾਜ ਦੀ ਇੰਨੀ ਕਿਰਪਾ ਵਾ, ਹੁਣ ਪਹਿਲੇ ਪਹਿਰ ਹੀ ਪਾਠ ਕਰੀਦਾ ਆ ਅਤੇ ਉਹ ਵੀ ਕਈ ਵਾਰੀ ਮਜ਼ਾ ਇੰਨਾ ਆਉਂਦਾ ਵਾ ਕਹੀਦਾ ਇੱਕ ਵਾਰੀ ਹੋਰ ਪੜ੍ਹ ਲਈਏ। ਮੈਂ ਇੱਦਾਂ ਦਾ ਬੰਦਾ ਸੀਗਾ, ਸਰਦੀਆਂ ਆਉਂਦੀਆਂ ਸੀਗੀਆਂ ਅਤੇ ਮੈਂ ਹਫ਼ਤਾ ਹਫ਼ਤਾ ਕਈ ਵਾਰੀ ਨਹਾਉਂਦਾ ਵੀ ਨਹੀਂ ਸੀਗਾ, ਠੰਡ ਲੱਗਦੀ ਵੀ ਨਹਾਉਣਾ ਵੀ ਨਹੀਂ। ਅਤੇ ਹੁਣ ਮਹਾਰਾਜ ਦੀ ਇੰਨੀ ਕਿਰਪਾ, ਰਾਤ ਨੂੰ 12 ਵਜੇ ਨਹਾਈਦਾ ਆ। ਪਹਿਲਾਂ ਮੈਂ ਸੋਚਿਆ ਸੀ ਕੰਪੀਟੀਸ਼ਨ ਖੇਲਣਾ ਨਹੀਂ, ਪਰ ਹੁਣ ਮੈਂ ਸੋਚਿਆ ਅੰਮ੍ਰਿਤ ਛਕਣ ਤੋਂ ਬਾਅਦ ਮੈਂ ਸੋਚਿਆ ਕੰਪੀਟੀਸ਼ਨ ਖੇਲਣਾ ਵਾ ਕਿ ਸਟੇਜ 'ਤੇ ਚੜ੍ਹਨਾ ਵਾ, ਔਰ ਚੜ੍ਹਨਾ ਵੀ ਸਟੇਜ 'ਤੇ ਪੱਗ ਲੈ ਕੇ। ਔਰ ਇਹ ਨਸ਼ਾ ਇੱਦਾਂ ਦਾ ਵਾ ਜਿਹੜਾ ਸਾਰਾ ਦਿਨ ਅਤੇ ਸਾਰੀ ਰਾਤ ਰਹਿੰਦਾ ਵਾ, ਸੁੱਤੇ ਪਏ ਵੀ ਨਸ਼ਾ ਰਹਿੰਦਾ, ਜਾਗ ਖੁੱਲ੍ਹਦੀ 12 ਵਜੇ ਉਦੋਂ ਵੀ ਅਸੀਂ ਨਸ਼ੇ 'ਚ ਹੀ ਹੋਈਦਾ ਮਹਾਰਾਜ ਦੇ, ਉਦੋਂ ਵੀ ਵਾਹਿਗੁਰੂ ਵਾਹਿਗੁਰੂ ਨਿਕਲਦਾ ਮੂੰਹ 'ਚੋਂ।
ਕਛਹਿਰਾ ਪਾਉਂਦੇ ਸ਼ਰਮ ਮੰਨਦੇ ਆ, ਉਹ ਸ਼ਰਮ ਨਹੀਂ, ਹੁਣ ਅਸੀਂ ਪਾਉਂਦੇ ਸਾਨੂੰ ਉਹ ਸ਼ਾਨ ਲੱਗਦੀ ਆ।
ਬਿਲਕੁਲ।
ਕਛਹਿਰਾ ਸਮਾਂ ਕਿ ਈਵਨ ਕਿ ਆਪਾਂ ਪਹਿਲਾਂ ਪਾਉਂਦੇ ਵੀ ਸ਼ੇਪ ਪਾਉਂਦੇ ਆ ਜਾਂ ਆਪਾਂ ਨਾ ਐਚ ਸ਼ੇਪ ਪਾਉਂਦੇ, ਅਸੀਂ ਉਹ ਪਾ ਕੇ ਕਿਤੇ ਜਾ ਨਹੀਂ ਸਕਦੇ, ਘਰ ਪਰਿਵਾਰ 'ਚ ਵੀ ਹੁੰਦੇ ਹਾਂ, ਅਸੀਂ ਬਾਹਰ ਨਹੀਂ ਨਿਕਲੀਦਾ ਕਿ ਸ਼ਰਮ ਆਉਂਦੀ।
ਹਾਂ।
ਇਹ ਕਛਹਿਰਾ ਵਾ, ਜਿੱਦਾਂ ਮਰਜ਼ੀ, ਮਤਲਬ ਕਿ ਆਪਾਂ ਹੁਣ ਅਸੀਂ ਬਾਣਾ ਪਾਇਆ, ਬਾਣੇ ਨਾਲ ਵੀ ਸਾਡਾ ਕਛਹਿਰਾ ਹੀ ਹੁੰਦਾ ਵਾ, ਹੈ ਨਾ, ਜਿੱਦਾਂ ਮਰਜ਼ੀ ਆਪਾਂ ਪਾ ਸਕਦੇ ਹਾਂ।
ਬਿਲਕੁਲ।
ਕਹਿੰਦੇ ਨਾ ਕਿ ਮਤਲਬ ਲੋਕਾਂ ਨੂੰ ਨਹੀਂ ਵਧੀਆ ਲੱਗਣਾ ਚਾਹੀਦਾ, ਆਪਣੇ ਭਗਵਾਨ ਨੂੰ ਵਧੀਆ ਲੱਗਣਾ ਚਾਹੀਦਾ। ਉਹ ਚੀਜ਼ ਹੈ, ਆਪਣੇ ਰੱਬ ਨੂੰ ਵਧੀਆ ਲੱਗਣਾ ਚਾਹੀਦਾ।
ਬਿਲਕੁਲ।
ਅੰਮ੍ਰਿਤ ਛਕਣ ਤੋਂ ਇੱਕ ਦੋ ਦਿਨ ਪਹਿਲੇ ਹੀ ਅਮਨ ਨੇ ਬੋਲਿਆ ਕਿ ਆਪਾਂ ਨੂੰ ਨਾ ਦਿਨ ਦੇ ਵਿੱਚ ਟਾਈਮ ਨਹੀਂ ਹੈ, ਕਿ ਬੱਚਾ ਵੀ ਛੋਟਾ ਹੈ, ਠੀਕ ਹੈ, ਕਿ ਆਪਾਂ ਨਾ ਰਾਤੀ 12 ਵਜੇ ਪਹਿਲੇ ਪਹਿਰ ਪਾਠ ਕਰਿਆ ਕਰਨਾ।
ਹੂੰ।
ਉਹ ਸਿਰਫ ਇੱਕ ਦੋ ਦਿਨ ਕੀਤਾ, ਤੀਸਰੇ ਦਿਨ ਅੰਮ੍ਰਿਤ ਛਕਣ ਦਾ ਸਬੱਬ ਬਣ ਗਿਆ।
ਕਿਆ ਬਾਤ!
ਅਤੇ ਵਿਆਹ 'ਤੇ ਵੀ ਬਹੁਤ ਸਿੰਪਲ ਬਣ ਕੇ ਗਈ ਸੀ, ਬਟ ਉਹਦੇ 'ਚ ਵੀ ਲੋਕ ਕਹਿੰਦੇ ਤੁਸੀਂ ਮੇਕਅਪ ਕੀਤਾ ਹੋਇਆ। ਮੈਂ ਨੈਚੁਰਲੀ ਮੈਂ ਇੱਦਾਂ ਦੀ ਹਾਂ, ਮੈਂ ਮੇਕਅਪ ਕੋਈ ਵੀ ਨਹੀਂ ਕੀਤਾ, ਹੈ ਨਾ। ਮੇਕਅਪ ਕਰਨ ਨਾਲ ਜ਼ਿਆਦਾ ਸੋਹਣੇ ਨਹੀਂ ਲੱਗਦੇ, ਜਿੱਦਾਂ ਵੀ ਹਾਂ ਉੱਦਾਂ ਹੀ ਰਹੂੰਗੀ।
ਜਿਹੜੇ ਇਹੋ ਜਿਹੇ ਮੈਸੇਜ ਕਰਦੇ ਆ ਨਾ, ਉਹ ਮਤਲਬ ਕਿ ਕਹਿ ਲਓ ਕਿ ਆਪ ਟੁੱਟੇ ਹੋਏ ਹੁੰਦੇ ਆ, ਉਹ ਦੂਜੇ ਨੂੰ ਜੁੜਨ ਨਹੀਂ ਦਿੰਦੇ ਵੀ ਸਾਡੇ 'ਚ ਹੀ ਉਲਝੇ ਰਹਿਣ, ਪਰ ਅਸੀਂ ਨਹੀਂ, ਅਸੀਂ ਸਬਰ ਕਰਕੇ ਚੱਲੀਦਾ।
ਬਿਲਕੁਲ, ਬਿਲਕੁਲ।
ਉਹਨੇ ਉਹ ਦਾੜ੍ਹੀ ਕਟਾਉਂਦਾ ਸੀਗਾ ਅਤੇ ਉਹਨੇ ਮੈਨੂੰ ਦੇਖ ਕੇ ਦਾੜ੍ਹੀ ਵਧਾਉਣੀ ਸ਼ੁਰੂ ਕਰਤੀ। ਉਹ ਕਹਿੰਦਾ ਵੀਰੇ ਜੇ ਤੂੰ ਵਧਾ ਸਕਦਾ ਵਾ ਤਾਂ ਮੈਨੂੰ ਕੀ ਪਿਆ, ਹੈ ਨਾ।
ਕਿਆ
ਅਤੇ ਮੇਰੀ ਨਾ ਬੋਡੀ 'ਤੇ ਨਾ ਥੋੜ੍ਹੇ ਹੇਅਰ ਗਰੋਥ ਘੱਟ ਵਾ, ਬਹੁਤ ਘੱਟ ਵਾ, ਮਤਲਬ ਦਿਖਦੇ ਆ, ਵੈਸੇ ਦਿਖਦੇ ਆ, ਕੈਮਰੇ 'ਚ ਦਿਖਦੇ ਨਹੀਂ ਹੈਗੇ ਇਫੈਕਟ ਵਿੱਚ।
ਹੂੰ। ਹੂੰ।
ਅਤੇ ਉਹ ਮੈਨੂੰ ਹਜੇ ਲੋਕਾਂ ਦੇ ਬਹੁਤ ਕਮੈਂਟ ਆਉਂਦੇ ਆ ਕਿ ਤੂੰ ਸ੍ਰੀ ਸਾਹਿਬ ਪਾਇਆ ਹੋਇਆ, ਤੂੰ ਅੰਮ੍ਰਿਤ ਛਕਿਆ ਹੋਇਆ ਵਾ, ਤੂੰ ਕੇਸ ਕਤਲ ਕਰਾਏ ਹੋਇਆ, ਤੂੰ ਪਾਪੀ ਆ, ਤੈਨੂੰ ਪਾਪ ਲੱਗਣਾ। ਅਤੇ ਕਈ ਵਾਰੀ ਗੁੱਸਾ ਬਹੁਤ ਆਉਂਦਾ ਵਾ, ਸੋਚੀਦਾ ਵਾ ਵੀ ਹਾਂ ਵੀ ਇਹਨੂੰ ਰਿਪਲਾਈ ਕਰੀਏ ਵੀ ਭਰਾ ਆ ਕੇ ਦੇਖ ਲਾ, ਮੇਰੇ ਜਿੰਨੇ ਕੁ ਹੈਗੇ ਆ ਵੀ ਤੈਨੂੰ ਦਿਖ ਜਾਣਗੇ, ਹੈ ਨਾ।
ਹੂੰ। ਕਹਿੰਦੇ ਆ ਨਾ ਕਿ ਇੱਕ ਦਾ ਨਾ ਕੋਈ ਧਰਮ ਹੁੰਦਾ ਹੈ, ਨਾ ਕੋਈ ਜਾਤ ਹੁੰਦੀ ਹੈ। ਬਿਲਕੁਲ ਇਹ ਗੱਲ ਅਸੀਂ ਸੁਣਿਆ ਹੀ ਸੀਗਾ, ਪਰ ਅੱਜ ਬਿਲਕੁਲ ਹਕੀਕਤ ਹੁੰਦੀ ਹੋਈ ਜਿਹੜੀ ਹੈ ਦਿਖਾਈ ਦੇ ਰਹੀ ਹੈ। ਇੱਕ ਬੀਤੇ ਦਿਨੀ ਸਾਡੇ ਚੈਨਲ ਤੇ ਇੱਕ ਜਿਹੜੀ ਵੀਡੀਓ ਚੱਲੀ ਸੀ ਕਿ 20 ਦਿਨਾਂ ਦੇ ਹਾਦਸੇ ਦੇ ਵਿੱਚ ਇੱਕ ਇਨਸਾਨ ਦੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਚੇਂਜ ਹੋ ਗਈ ਕਿ ਉਹ ਰੱਬ ਦੇ ਨਾਮ ਤੋਂ ਇੰਨਾ ਜ਼ਿਆਦਾ ਜੁੜ ਗਿਆ ਕਿ ਉਹ ਇੱਕ ਮੋਨੇ ਤੋਂ ਜਿਹੜਾ ਸਰਦਾਰ ਬਣ ਗਿਆ। ਪਰ ਅੱਜ ਸਾਡੇ ਨਾਲ ਉਹ ਕਪਲ ਮੌਜੂਦ ਆ। ਪਹਿਲਾਂ ਉਹਨਾਂ ਦੀ ਜਿਹੜੀ ਵਾਈਫ ਸੀਗੇ, ਉਹ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ, ਪਰ ਅੱਜ ਉਹਨਾਂ ਨੂੰ ਜਿਹੜੇ ਅੰਮ੍ਰਿਤ ਛਕ ਲਿਆ ਉਹਨਾਂ ਨੇ ਤੇ ਅੱਜ ਬਾਣੇ ਦੇ ਵਿੱਚ ਦੋਨੇ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਨੇ ਤੇ ਬਾਣੇ ਦੇ ਵਿੱਚ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਡਮ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜਦੋਂ ਅਸੀਂ ਤੁਹਾਡੀ ਪਹਿਲਾਂ ਵੀਡੀਓ ਕਰਨ ਆਏ ਸੀਗੇ ਤੇ ਹੁਣ ਕਰਨ ਆਏ, ਬਹੁਤ ਜ਼ਿਆਦਾ ਡਿਫਰੈਂਟ ਅੰਤਰ ਹੈ। ਪਹਿਲਾਂ ਤਾਂ ਇਹ ਦੱਸੋ ਕਿੰਨੇ ਕੁ ਜ਼ਿਆਦਾ ਵਧੀਆ ਲੱਗ ਰਿਹਾ ਬਾਣੇ ਦੇ ਵਿੱਚ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਔਰ ਕਹਿੰਦੇ ਨਾ ਕਿ ਮਤਲਬ ਲੋਕਾਂ ਨੂੰ ਨਹੀਂ ਵਧੀਆ ਲੱਗਣਾ ਚਾਹੀਦਾ, ਆਪਣੇ ਭਗਵਾਨ ਨੂੰ ਵਧੀਆ ਲੱਗਣਾ ਚਾਹੀਦਾ। ਉਹ ਚੀਜ਼ ਹੈ, ਆਪਣੇ ਰੱਬ ਨੂੰ ਵਧੀਆ ਲੱਗਣਾ ਚਾਹੀਦਾ।
ਬਿਲਕੁਲ। ਜੇ ਆਪਾਂ ਪਹਿਲਾਂ ਦੀ ਜ਼ਿੰਦਗੀ ਬਾਰੇ ਗੱਲ ਕਰੀਏ ਤੇ ਅੱਜ ਦੀ ਜ਼ਿੰਦਗੀ ਬਾਰੇ ਗੱਲ ਕਰੀਏ, ਅੱਜ ਦੀ ਜ਼ਿੰਦਗੀ ਵਧੀਆ ਲੱਗਦੀ ਹੈ ਕਿ ਪਹਿਲਾਂ ਵਾਲੀ ਵਧੀਆ ਲੱਗਦੀ ਹੈ?
ਅੱਜ ਦੀ ਜ਼ਿਆਦਾ ਵਧੀਆ ਲੱਗਦੀ ਹੈ, ਕਿਉਂਕਿ ਭਗਵਾਨ ਨਾਲ ਜੁੜ ਗਏ ਹਾਂ ਤਾਂ ਇੱਦਾਂ ਲੱਗਦਾ ਹੈ ਕਿ ਸਭ ਕੁਛ ਪੋਜ਼ੀਟਿਵ ਹੈ, ਲਾਈਫ ਪੋਜ਼ੀਟਿਵ ਚੱਲ ਰਹੀ ਹੈ ਬਹੁਤ।
ਬਿਲਕੁਲ। ਕਿਤੇ ਹੁੰਦਾ ਨਹੀਂ ਕਿ ਹਿੰਦੂਆਂ ਦੀ ਧੀ ਅੱਜ ਬਾਣੇ ਦੇ ਵਿੱਚ ਸੱਜੀ ਹੋਈ ਬੈਠੀ ਹੈ, ਕਿਤੇ ਨਾ ਕਿਤੇ ਕਮੈਂਟਸ ਮਿਲਦੇ ਨੇ?
ਹਾਂਜੀ, ਬਹੁਤ ਲੋਕ ਵਧੀਆ ਕਮੈਂਟਸ ਵੀ ਕਰਦੇ ਨੇ, ਪੋਜ਼ੀਟਿਵ ਵੀ ਕਰਦੇ ਨੇ ਅਤੇ ਬਹੁਤ ਲੋਕ ਡੀਮੋਟੀਵੇਟ ਵੀ ਕਰਦੇ ਨੇ।
ਕਿੱਦਾਂ ਦੇ, ਜਿਵੇਂ ਤੁਸੀਂ ਕਿਹਾ ਡੀਮੋਟੀਵੇਟ ਕਰਦੇ ਨੇ, ਕੀ ਡੀਮੋਟੀਵੇਟ ਕਰਦੇ ਨੇ, ਕਿਹੜੇ ਤਾਨੇ ਜਿਹੜੇ ਆ ਉਹ ਸੁਣਨ ਨੂੰ ਮਿਲਦੇ ਨੇ?
ਪਹਿਲੇ ਤਾਂ ਮੈਂ ਇਹ ਕਹਿਣਾ ਚਾਹੂੰਗੀ, ਜਿਹੜੇ ਮਤਲਬ ਮੋਟੀਵੇਟ ਕਰਦੇ ਆ, ਹੈ ਨਾ, ਕਿ ਕਈ ਲੋਕ ਇੱਦਾਂ ਕਹਿੰਦੇ ਸੀਗੇ ਕਿ ਕੋਈ ਗੱਲ ਨਹੀਂ, ਉਹਨਾਂ ਨੇ ਛਕਿਆ ਹੈ, ਹੈ ਨਾ, ਹੌਲੀ ਹੌਲੀ ਸਭ ਹਦਾਇਤਾਂ ਉਹ ਪੂਰੀਆਂ ਕਰਨਗੇ।
ਬਿਲਕੁਲ।
ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਜਦੋਂ ਆਪਾਂ ਕਿਸੇ ਨਵੀਂ ਚੀਜ਼ ਨੂੰ ਧਾਰਨ ਕਰਦੇ ਹਾਂ, ਇੱਕਦਮ ਸਭ ਕੁਛ ਇੰਪਲੀਮੈਂਟ ਨਹੀਂ ਕਰਦੇ ਆਪਾਂ ਆਪਣੇ 'ਤੇ, ਹੌਲੀ ਹੌਲੀ ਸਭ ਕੁਛ ਹੁੰਦਾ, ਉਹ ਪਰਮਾਤਮਾ ਖੁਦ ਕਰਵਾਉਂਦਾ।
ਬਿਲਕੁਲ। ਬਿਲਕੁਲ।
ਹਾਂਜੀ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ?
8 ਸਾਲ ਹੋ ਗਏ ਹੈ।
8 ਸਾਲ ਤੋਂ ਬਾਅਦ ਹੁਣ ਰੱਬ ਨੇ ਇੱਦਾਂ ਦੀ ਮਿਹਰ ਕੀਤੀ ਕਿ ਦੋਨੇ ਬਾਣੇ ਦੇ ਵਿੱਚ ਬੈਠੇ ਹੋ।
ਹਾਂਜੀ।
ਤੇ ਕਿਵੇਂ ਮਨ ਦੇ ਵਿੱਚ ਆਇਆ ਕਿ ਹਾਂ ਮੈਂ ਅੰਮ੍ਰਿਤ ਛਕਣਾ, ਬਾਣੇ ਦੇ ਵਿੱਚ ਜਿਹੜਾ ਸਜਣਾ ਹੈ?
ਉਹ ਇਹ ਅਮਨ ਚਾਹੁੰਦੇ ਸੀਗੇ ਕਿ ਅੰਮ੍ਰਿਤ ਛਕਣਾ, ਫਿਰ ਉਹ ਚਾਹੁੰਦੇ ਸੀ ਕਿ ਜੇ ਛਕਣਾ ਹੈ ਤਾਂ ਅਸੀਂ ਦੋਨਾਂ ਨੇ ਇਕੱਠਿਆਂ ਨੇ ਹੀ ਛਕਣਾ, ਉਹਨਾਂ ਨੇ ਇਕੱਲਿਆਂ ਨੇ ਨਹੀਂ ਛਕਣਾ। ਫਿਰ ਬਾਬਾ ਜੀ ਨੇ ਇੱਦਾਂ ਦੀ ਮਿਹਰ ਕੀਤੀ ਕਿ ਉਹਨਾਂ ਨੇ ਇਕੱਠਿਆਂ ਨੂੰ ਹੀ ਛਕਾ ਤਾ।
ਕਿਆ ਬਾਤ ਹੈ। ਭਾਜੀ, ਕਿੰਨਾ ਕੁ ਵਧੀਆ ਲੱਗ ਰਿਹਾ ਮੈਡਮ ਨੂੰ ਬਾਣੇ ਦੇ ਵਿੱਚ ਦੇਖ?
ਵਧੀਆ, ਮਤਲਬ ਕਿ ਵੀ ਇੱਕ ਹੁੰਦਾ ਨਾ ਆਪਾਂ ਕਹਿੰਦੇ ਸਾਦਗੀ ਦੀ ਸੂਰਤ, ਮਤਲਬ ਉਹ ਚੀਜ਼ ਆ ਕੇ ਮਤਲਬ ਦੇਖ ਸਕਦੇ ਹੋ ਕਿ ਮੈਂ ਕਹਿੰਦਾ ਕਿ ਇਹ ਬਾਣੇ 'ਚ ਨੇ ਤੇ ਕੋਈ ਲੱਖ ਕੋਈ ਹੋਵੇ ਮੇਕਅਪ ਕੀਤਾ ਇਹਨਾਂ ਨਾਲ ਮਤਲਬ ਸੋਹਣਾ।
ਜੀ।
ਚਲੋ ਲੋਕਾਂ ਦੀ ਨਿਗਾਹ ਦੇ ਵਿੱਚ, ਲੋਕਾਂ ਦੇ ਨਜ਼ਰੀਆ ਕੁਝ ਹੋਰ ਆ, ਮਤਲਬ ਮੇਰੇ ਲਈ ਇਹ ਸਭ ਤੋਂ ਸੋਹਣਾ ਆ ਕਿ ਹਾਂ ਵੀ ਮਤਲਬ ਕਿ ਜੋ ਰੂਪ ਆ, ਨੀਲਾ ਰੰਗ ਵੈਸੇ ਹੀ ਹੈ ਨਾ, ਮਤਲਬ ਮੇਰਾ ਵੀ ਮਤਲਬ ਪਸੰਦੀਦਾ, ਮੇਰਾ ਫੇਵਰੇਟ ਕਲਰ ਨੀਲਾ ਆ ਅਤੇ ਜਾਂ ਗੁਰੂਆਂ ਦਾ ਨੀਲਾ ਰੰਗ ਹੈ ਨਾ, ਅਤੇ ਮਤਲਬ ਕਿ ਵੀ ਇਸ ਤੋਂ ਉੱਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਸੁੰਦਰਤਾ ਹੈਗੀ ਆ।
ਬਿਲਕੁਲ। ਬਿਲਕੁਲ। ਬਹੁਤ ਜ਼ਿਆਦਾ ਹੂੰ। ਹੂੰ। ਅੱਜ ਜਿਵੇਂ ਕਿ ਤੁਹਾਡੀ ਲਾਈਫ ਦੇ ਵਿੱਚ ਇੱਕ ਇੱਦਾਂ ਦਾ ਹਾਦਸਾ ਹੋ ਗਿਆ ਕਿ ਤੁਹਾਡੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਖੂਬਸੂਰਤ ਬਣਾਤਾ। ਲੋਕ ਕਹਿੰਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਹਾਦਸਾ ਹੋਇਆ, ਸਾਡੀ ਜ਼ਿੰਦਗੀ ਜਿਹੜੀ ਨਰਕ ਬਣ ਗਈ, ਪਰ ਲੱਗਦਾ ਨਰਕ ਤੋਂ ਜਿਹੜੀ ਤੁਹਾਡੀ ਜ਼ਿੰਦਗੀ ਅੱਜ ਸਵਰਗ ਬਣ ਗਈ।
ਇੱਦਾਂ ਹੁੰਦਾ ਨਾ ਕਿ ਕਈ ਵਾਰੀ ਆਪਾਂ ਕਹਿੰਦੇ ਨਾ ਕਿ ਯਾਰ ਮੇਰੇ ਨਾਲ ਬਹੁਤ ਮਾੜਾ ਹੋ ਗਿਆ ਹੈ ਨਾ, ਆਪਾਂ ਪਰ ਫਿਰ ਆਪਾਂ ਉਸ ਚੀਜ਼ ਨੂੰ ਮੰਨਦੇ ਕਿੱਦਾਂ ਆ, ਉਸ ਚੀਜ਼ ਸਬਰ ਕਿੱਦਾਂ ਕਰਦੇ ਆ।
ਹੂੰ। ਹੂੰ।
ਆਪਾਂ ਕਹਿੰਦੇ ਚਲੋ ਯਾਰ ਇਹ ਵੀ ਅਕਾਲ ਪੁਰਖ ਦਾ ਹੈ ਨਾ, ਵਾਹਿਗੁਰੂ ਦਾ ਹੁਕਮ ਹੋਊਗਾ ਜਾਂ ਮਰਜ਼ੀ ਹੋਊਗੀ ਨਾ।
ਹੂੰ।
ਉਹ ਚੀਜ਼ ਮਤਲਬ ਕਿ ਮੈਂ ਦੱਸਦਾ ਵਾਂ ਜਾਂ ਮੈਂ ਕਹਿੰਦਾ ਕਿ ਉਹ ਚੀਜ਼ ਹੋਈ ਆ ਕਿ ਜਿਹੜੀ ਚੀਜ਼ ਆਪਾਂ ਸਬਰ ਕਰਨ ਲਈ ਮੰਨਦੇ ਹਾਂ, ਆਪਾਂ ਉਹਨੂੰ ਜਸਟ ਵੈਸੇ ਅਪਲਾਈ ਕਰਦੇ ਕਿ ਨਹੀਂ ਚਲੋ ਰੱਬ ਦਾ ਮਰਜ਼ੀ ਹੋਊਗੀ, ਪਰ ਉਹ ਚੀਜ਼ ਨੂੰ ਮੰਨੋ, ਉਹ ਚੀਜ਼ ਨੂੰ ਦਿਖਾਵੋ ਵੀ ਕਿ ਹਾਂ ਰੱਬ ਦੀ ਮਰਜ਼ੀ ਇਹ ਸੀਗੀ।
ਹੂੰ। ਹੂੰ।
ਇਸ ਕਰਕੇ ਮਤਲਬ ਕਿ ਮੈਂ ਕਹਿੰਦਾ ਕਿ ਮੇਰੇ ਨਾਲ ਚਲੋ ਕੁਛ ਮਾੜਾ ਨਹੀਂ ਹੋਇਆ, ਜਿਹੜੇ ਟਾਈਮ ਸੀਗਾ ਨਿਕਲ ਜਾਂਦਾ ਹੈ ਨਾ, ਹਰ ਤਰ੍ਹਾਂ ਟਾਈਮ ਆਉਂਦਾ ਆ।
ਹੂੰ। ਬਿਲਕੁਲ।
ਪਰ ਕੁਛ ਚੰਗਾ ਅੱਗੇ ਕੁਛ ਚੰਗਾ ਹੁੰਦਾ ਆ ਆਪਣੇ ਲਈ, ਉਸ ਤੋਂ ਵਧੀਆ ਹੁੰਦਾ ਆ।
ਬਿਲਕੁਲ।
ਤੇ ਮਤਲਬ ਕਿ ਵੀ ਮੇਰੇ ਲਈ ਬਹੁਤ ਸੋਹਣਾ ਹੋਇਆ ਵਾ ਇਹ ਜੋ ਵੀ ਹੋਇਆ ਵਾ, ਤੇ ਮਤਲਬ ਮੈਂ ਅਕਾਲ ਪੁਰਖ ਦੇ ਹੁਕਮ 'ਚ ਮਤਲਬ ਬਿਲਕੁਲ ਰਾਜ਼ੀ ਹਾਂ ਤੇ ਪਹਿਲਾਂ ਨਾਲੋਂ ਖੁਸ਼ ਵਾਂ।
ਕਿਆ
ਪਹਿਲਾਂ ਇੱਦਾਂ ਸੀ ਨਾ, ਪਹਿਲਾਂ ਉਹੀ ਮਤਲਬ ਕਿ ਜੋ ਕੁਛ ਅੱਜ ਦੁਨੀਆ ਦੀ ਨਿਗਾਹ 'ਚ ਸੋਹਣਾ ਜਾਂ ਮਤਲਬ ਮਨੋਰੰਜਨ ਜਾਂ ਇੰਟਰਟੇਨਮੈਂਟ ਆਪਾਂ ਕਰਦੇ ਹਾਂ, ਉਹੀ ਦੌੜ 'ਚ ਭੱਜੀ ਜਾਂਦੇ ਸੀਗੇ।
ਬਿਲਕੁਲ।
ਤੇ ਮਤਲਬ ਇਹ ਨਹੀਂ ਸੀਗਾ ਕਿ ਅਸਲੀ ਸਕੂਨ ਇੱਥੇ ਆ, ਹੈ ਨਾ।
ਬਿਲਕੁਲ।
ਹੁਣ ਸਕੂਨ ਮਿਲਿਆ ਵਾ। ਇਹ ਬਣਾਏ ਹੋਏ ਨੇ, ਇਹ ਵੀ ਅਨਕੰਪਲੀਟ ਆ, ਮਤਲਬ ਕਿ ਰਹਿੰਦੇ ਸੀਗੇ, ਪਰ ਇਹ ਹੁਣ ਕਰਾਣੇ ਨਹੀਂ। ਹੁਣ ਮਤਲਬ ਸਰੀਰ ਇੱਦਾਂ ਹੋ ਗਿਆ ਕਿ ਜੋ ਦਿਮਾਗ ਦੀ ਸੋਚ ਆ ਕਿ ਇਹ ਜਿਹੜਾ ਸਰੀਰ ਆ ਇਹ ਮਤਲਬ ਕਿ ਰੱਬ ਨੂੰ ਦੇਤਾ ਬਸ।
ਬਿਲਕੁਲ।
ਹੁਣ ਜੋ ਹੋਊਗਾ ਸਰੀਰ 'ਤੇ ਬਦਲਾਵ ਹੋਊਗੇ, ਚੇਂਜਿਸ ਜੋ ਵੀ ਹੋਊਗੇ ਰੱਬ ਦੀ ਮਰਜ਼ੀ ਨਾਲ ਹੋਊਗੇ। ਆਪਣਾ ਕੁਛ ਇੱਥੇ ਮਤਲਬ ਸੋਹਣੇ ਦਿਖਣ ਲਈ ਆਪ ਨਹੀਂ ਕੁਛ ਕਰਨਾ। ਜੋ ਮਤਲਬ ਕਿ ਆਹ ਲੋਕੀ ਕਈ ਅਸੀਂ ਵੀ ਹੈਗੇ ਸੀ ਪਹਿਲਾਂ ਦਾੜ੍ਹੀ ਕਟਾ ਦੇਣੀ, ਹੈ ਨਾ।
ਹੂੰ।
ਮੇਰੇ ਈਵਨ ਕਿ ਦੋਨੋਂ ਕੰਨ ਵੀ ਬਿੰਦੇ ਹੋਏ ਸੀਗੇ ਕਿ ਹਾਂ ਵੀ ਵਾਲੀਆਂ ਮੈਂ ਬਹੁਤ ਵੱਡੀਆਂ ਵੱਡੀਆਂ ਪਾਉਂਦਾ ਸੀਗਾ, ਕਟਿੰਗ ਉੱਦਾਂ ਦੇ ਕਰਾਉਣੇ। ਪਰ ਹੁਣ ਨਹੀਂ, ਹੁਣ ਇਹ ਪਤਾ ਲੱਗਿਆ ਕਿ ਰੱਬ ਨੇ ਸੋਹਣਾ ਬਣਾਇਆ, ਅਸੀਂ ਉਹਨੂੰ ਵਿਗਾੜਿਆ ਹੋਇਆ ਵਾ।
ਬਿਲਕੁਲ।
ਅਸੀਂ ਸੋਹਣੇ ਦਿਖਣ ਦੇ ਚੱਕਰ ਵਿੱਚ ਆਪਣੇ ਆਪ ਨੂੰ ਵਿਗਾੜਿਆ ਹੋਇਆ ਵਾ।
ਬਿਲਕੁਲ।
ਤੇ ਹੁਣ ਪਤਾ ਲੱਗਿਆ ਕਿ ਸੁੰਦਰਤਾ ਕੀ ਆ, ਜੋ ਰੱਬ ਨੇ ਭੇਜਿਆ ਉਹੀ ਸੁੰਦਰ ਵਾ, ਉਸ ਤੋਂ ਉੱਪਰ ਕੋਈ ਸੁੰਦਰ ਨਹੀਂ ਹੈਗਾ।
ਬਿਲਕੁਲ। ਤੁਹਾਡਾ ਜਿੰਮ ਆ, ਕਿਤੇ ਨਾ ਕਿਤੇ ਹੁੰਦਾ ਕਿ ਲੋਕ ਬਹੁਤ ਜ਼ਿਆਦਾ ਮੋਟੀਵੇਸ਼ਨਲ ਹੁੰਦੇ ਹੋਣ ਜਾਂ ਫਿਰ ਤੁਹਾਨੂੰ ਵਧੀਆ ਵਧੀਆ ਕਮੈਂਟ ਕਰਦੇ ਹੋਣ ਜਾਂ ਫਿਰ ਤੁਹਾਡੀ ਕਾਪੀ ਵੀ ਕਰਦੇ ਹੋਣ ਕਈ?
ਕਾਪੀ ਤਾਂ ਚਲੋ ਮੈਂ ਕੌਣ ਹੁੰਦਾ ਕਿ ਕੋਈ ਮੇਰੀ ਕਾਪੀ ਕਰੇ। ਮਤਲਬ ਇੱਦਾਂ ਹੁੰਦਾ ਵਾ ਕਿ ਹੁਣ ਜਿਹੜੇ ਮੁੰਡੇ ਸੀ ਮੇਰੇ ਤੋਂ ਮੋਹਰੇ ਸੀਗੇ, ਮੈਂ ਉਹਨਾਂ ਨੂੰ ਆਪਣੇ ਤੋਂ ਮੋਹਰੇ ਸਮਝਦਾ ਕਿਉਂਕਿ ਉਹ ਮੇਰੇ ਤੋਂ ਪਹਿਲਾਂ ਸਰਦਾਰ ਸੀਗੇ, ਹੈ ਨਾ।
ਹੂੰ। ਹੂੰ।
ਅਤੇ ਹੁਣ ਕੀ ਹੋ ਗਿਆ ਹੈਗਾ ਕਿ ਉਹਨਾਂ ਨੇ ਇੱਕ ਦੋ ਮੁੰਡੇ ਸੀਗੇ ਦਾੜ੍ਹੀ ਕਟਾਉਂਦੇ ਸੀਗੇ। ਇੱਕ ਮੇਰਾ ਫਰੈਂਡ ਬਹੁਤ ਖਾਸ, ਮੇਰਾ ਬਹੁਤ ਪ੍ਰੇਮੀ, ਮਤਲਬ ਸਾਡੇ ਗੁਰਸਿੱਖੀ ਬਾਰੇ ਉਹਨਾਂ ਵਿਚਾਰ ਹੁੰਦੇ ਰਹਿੰਦੇ ਆ, ਹੈ ਨਾ।
ਹੂੰ। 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 ਹੂੰ।
ਅਤੇ ਉਹਨੇ ਉਹ ਦਾੜ੍ਹੀ ਕਟਾਉਂਦਾ ਸੀਗਾ ਅਤੇ ਉਹਨੇ ਮੈਨੂੰ ਦੇਖ ਕੇ ਦਾੜ੍ਹੀ ਵਧਾਉਣੀ ਸ਼ੁਰੂ ਕਰਤੀ। ਉਹ ਕਹਿੰਦਾ ਵੀਰੇ ਜੇ ਤੂੰ ਵਧਾ ਸਕਦਾ ਵਾ ਤਾਂ ਮੈਨੂੰ ਕੀ ਪਿਆ, ਹੈ ਨਾ।
ਕਿਆ ਬਾਤ ਹੈ!
ਅਤੇ ਉਹਨੇ ਦਾੜ੍ਹੀ ਵਧਾਉਣੀ ਸ਼ੁਰੂ ਕਰਤੀ ਆ। ਅਤੇ ਹੋਰ ਇੱਦਾਂ ਹੀ ਮਤਲਬ ਸੀਗੇ ਪਰਨੇ। ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਵੀ ਮਤਲਬ ਮੈਂ ਇਸ ਵਿੱਚ ਆਪਣਾ ਮਤਲਬ ਕਿ ਮਹਾਰਾਜ ਵੱਲੋਂ ਬਹੁਤ ਵੱਡਾ ਮਤਲਬ ਮਹਾਰਾਜ ਦਾ ਆਸ਼ੀਰਵਾਦ ਸਮਝਦਾ ਆਪਣੇ ਆਪ 'ਤੇ ਕਿ ਇੰਨੀ ਕਿਰਪਾ ਮਹਾਰਾਜ ਦੀ ਹੈ ਕਿ ਮੈਂ ਗੋਲ ਪਰਨਾ ਬੰਨ੍ਹਦਾ। ਮੇਰੇ ਨਾਲ ਜਿਹੜੇ ਹੋਰ ਮੇਰੇ ਮਤਲਬ ਜਿੰਮ ਦੀ ਟੀਮ ਆ ਜਾਂ ਫਰੈਂਡ ਆ ਮੇਰੇ, ਉਹ ਵੀ ਗੋਲ ਪਰਨੇ ਬੰਨ੍ਹਣਾ ਸ਼ੁਰੂ ਹੋ ਗਏ। ਡੇਲੀ ਗੋਲ ਪਰਨੇ ਬੰਨ੍ਹਦੇ ਆ, 8-10 ਜਾਣੇ ਆ ਅਸੀਂ ਸਾਰੇ ਗੋਲ ਪਰਨਿਆਂ ਵਾਲੇ ਹੀ ਆ। ਮਤਲਬ ਜੋ ਮਹਾਰਾਜ ਨੇ ਦਿੱਤਾ ਤਾਂ ਉਹ ਤਾਂ ਇਹ ਗੋਲ ਹੀ ਆ।
ਬਿਲਕੁਲ।
ਅਸੀਂ ਉਹ ਸ਼ੇਪਾਂ ਬਣਾਈਆਂ ਹੋਈਆਂ ਪੱਗ ਜਿਹਨੂੰ ਆਪਾਂ ਕਹਿੰਦੇ, ਵੈਸੇ ਦਮਾਲੇ ਜਿਹੜੇ ਮਹਾਰਾਜ ਨੇ ਬਖਸ਼ੇ ਆ, ਹੈ ਨਾ।
ਹੂੰ। ਮੰਨ ਲਈ ਹੈ।
ਅਤੇ ਮਤਲਬ ਕਿ ਇਹੀ ਬਸ ਇਹ 'ਚ ਤਾਕਤ ਵੀ ਬਹੁਤ ਆ, ਹੈ ਨਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਇਹ 'ਚ ਸਬਰ ਸੰਤੋਖ ਬਹੁਤ ਬੰਦੇ ਨੂੰ ਆਪੇ ਸਿਖਾ ਦਿੰਦਾ ਵਾ ਇਹ।
ਜੀ। ਕਿਆ ਬਾਤ!
ਬਾਕੀ ਰਹੀ ਮੋਟੀਵੇਟ ਦੀ ਗੱਲ ਕਿ ਮੈਂ ਕਿੱਦਾਂ ਕਰਦਾ ਮੋਟੀਵੇਟ, ਹੈ ਨਾ। ਮੈਨੂੰ ਇੰਸਟਾਗ੍ਰਾਮ ਅਸੀਂ ਚਲਾਉਂਦੇ ਹਾਂ, ਹੈ ਨਾ, ਉਹ ਮੇਰਾ ਹੁਣ ਮੈਂ ਤੁਸੀਂ ਨੋਟਿਸ ਕੀਤਾ ਹੋਣਾ ਜਾਂ ਜਿਹੜੇ ਦੇਖਦੇ ਆ ਕਰਦੇ ਹੋਣੇ ਨੋਟਿਸ ਕਿ ਉਹਦੇ 'ਤੇ ਪਹਿਲਾਂ ਮੇਰੇ ਵੀਡੀਓ ਹੁੰਦੀਆਂ ਸੀ ਹੋਰ ਚੱਕਵੀਆਂ ਗਾਣਿਆਂ ਗੁਣਿਆਂ ਵਾਲੀ, ਨਸ਼ੇ ਨੁਸ਼ੇ ਵਾਲੀ ਪਾ ਦੇਣੀ, ਕੁੜੀਆਂ ਕਾੜੀਆਂ ਲਈ ਪਾ ਦੇਣੀ, ਹੈ ਨਾ।
ਹਾਂ।
ਹੁਣ ਸੋਚ ਇੱਦਾਂ ਦੀ ਹੋ ਗਈ ਹੈ ਕਿ ਲੋਕਾਂ ਨੂੰ ਕੋਈ ਚੰਗਾ ਸੁਨੇਹਾ ਦਈਏ। ਉਹ ਇਹ ਹੈਗਾ ਤਾਂ ਇੱਕ ਤਰ੍ਹਾਂ ਦਾ ਉਹ ਸੁਨੇਹੇ ਦਾ ਮੈਸੇਂਜਰ ਮਤਲਬ ਹੈਗਾ ਵਾ, ਪਰ ਆਪਾਂ ਉਹਨੂੰ ਥੋੜ੍ਹਾ ਗਲਤ ਉਸ ਹਿਸਾਬ ਨਾਲ ਵਰਤਦੇ ਹਾਂ, ਹੈ ਨਾ।
ਬਿਲਕੁਲ।
ਆਪਾਂ ਲੋਕਾਂ ਦਾ ਪ੍ਰਚਾਰ ਕਰਾਉਂਦੇ ਹਾਂ ਆਪਣੇ ਥਰੂ ਕਿ ਲੋਕੀ ਆਪਾਂ ਨੂੰ ਸੋਹਣੇ ਲੱਗਦੇ, ਆਪਾਂ ਨੂੰ ਲੋਕੀ ਪ੍ਰਚਾਰ ਕਰਦੇ ਆ ਆਪਣੇ ਥਰੂ ਦੇਖ ਕੇ, ਇੰਜੋਇਮੈਂਟ ਕਰਦੇ ਆ ਆਪਾਂ ਨੂੰ ਦੇਖ ਕੇ।
ਹੂੰ। ਬਿਲਕੁਲ।
ਪਰ ਹੁਣ ਅਸੀਂ ਪ੍ਰਚਾਰਕ ਬਣੇ ਹਾਂ ਅਤੇ ਅਸੀਂ ਉੱਤੇ ਮੈਂ ਮਤਲਬ ਬੋਡੀ ਦੀਆਂ ਵੀਡੀਓ ਪਾਉਂਦਾ ਵਾਂ ਤਾਂ ਪਾਉਂਦਾ। ਮੇਰੀ ਸੋਚ ਕੀ ਹੁੰਦੀ ਹੈ ਕਿ ਲੋਕੀ ਦੇਖਣ ਕਿ ਵੀ ਗੁਰਸਿੱਖ ਮੁੰਡਾ ਹੈ ਜਾਂ ਪੱਗ ਬੰਨ੍ਹਦਾ ਮੁੰਡਾ ਜਾਂ ਵੈਜੀਟੇਰੀਅਨ ਆ, ਕਿ ਉਹਨੇ ਬੋਡੀ ਬਣਾਈ ਹੈ ਜਾਂ ਮੇਨਟੇਨ ਕਰ ਰਿਹਾ, ਅਸੀਂ ਵੀ ਕਰਨੀ ਆ। ਈਵਨ ਕਿ ਮੇਰਾ ਹੁਣ ਨੈਕਸਟ ਸਟੈਪ ਕੀ ਹੈਗਾ ਵਾ, ਮੈਂ ਜੋ ਸੋਚਿਆ ਵਾ ਕਿ ਮੈਂ ਹੁਣ ਗੇਮ ਕਰਨੀ ਬੋਡੀ ਬਿਲਡਿੰਗ। ਪਹਿਲਾਂ ਮੈਂ ਸੋਚਿਆ ਸੀ ਕੰਪੀਟੀਸ਼ਨ ਖੇਲਣਾ ਨਹੀਂ, ਪਰ ਹੁਣ ਮੈਂ ਸੋਚਿਆ ਅੰਮ੍ਰਿਤ ਛਕਣ ਤੋਂ ਬਾਅਦ ਮੈਂ ਸੋਚਿਆ ਕੰਪੀਟੀਸ਼ਨ ਖੇਲਣਾ ਵਾ ਕਿ ਸਟੇਜ 'ਤੇ ਚੜ੍ਹਨਾ ਵਾ, ਔਰ ਚੜ੍ਹਨਾ ਵੀ ਸਟੇਜ 'ਤੇ ਪੱਗ ਲੈ ਕੇ, ਪੱਗ ਲੈ ਕੇ ਚੜ੍ਹਨਾ। ਔਰ ਮੈਂ ਜੋ ਸਟੈਪ ਵਾ ਮੇਰਾ ਸਟੇਜ 'ਤੇ ਚਾਹੇ ਮੈਨੂੰ ਨਾ ਚੜ੍ਹਨ ਦੇਣ, ਕਿਉਂਕਿ ਉੱਥੇ ਮਤਲਬ ਕਿ ਹੁੰਦਾ ਵਾ ਜਿੱਦਾਂ ਕੋਈ ਹੁੰਦੀਆਂ ਵਾ ਨਾ ਤੇ ਵੀ ਹੇਅਰ ਲਵਾ ਕੇ ਸਟੇਜ ਚੜ੍ਹਨਾ ਪੈਂਦਾ, ਔਰ ਮੈਂ ਲਵਾਣੇ ਨਹੀਂ, ਮੈਂ ਜਾਊਂਗਾ ਜ਼ਰੂਰ।
ਹਾਂ।
ਅੱਗੋਂ ਉਹਨਾਂ ਦੀ ਮਹਾਰਾਜ ਆਪੇ ਉਹਨਾਂ ਨੂੰ ਮੱਤ ਦਊਗਾ ਕਿ ਮੈਂ ਗੁਰਸਿੱਖ ਹੈਗਾ, ਮੈਂ ਹੇਅਰ ਨਹੀਂ ਉਤਾਰ ਸਕਦਾ ਬੋਡੀ ਤੋਂ, ਨਹੀਂ ਖੇਲਣਾ ਮਨਜ਼ੂਰ ਆ। ਪਰ ਮੇਰਾ ਸਟੇਜ 'ਤੇ ਚੜ੍ਹਨ ਦਾ ਮਤਲਬ ਮੋਟਿਵ ਕੀ ਆ, ਜਾਂ ਲੋਕਾਂ ਨੂੰ ਦੱਸਣਾ ਵਾ ਕਿ ਗੁਰਸਿੱਖ ਮੁੰਡੇ ਕਈ ਖੇਡਦੇ ਨਹੀਂ ਗੇ, ਕਰਦੇ ਨਹੀਂ ਗੇਮ।
ਹੂੰ।
ਉਹ ਮੈਂ ਚਾਹੁੰਦਾ ਵੀ ਉਹ ਵੀ ਗੇਮ ਕਰਨ, ਉਹ ਦੇਖ ਕੇ ਕੁਛ ਸਿੱਖਣ ਕਿ ਹਾਂ ਵੀ ਇੱਦਾਂ ਵੀ ਗੇਮ ਹੁੰਦੀ ਆ। ਔਰ ਅੱਜ ਕੱਲ੍ਹ ਬਹੁਤ ਲੋਕੀ, ਹਾਂਜੀ, ਅੱਜ ਕੱਲ੍ਹ ਲੋਕੀ ਬਹੁਤ ਕਰਦੇ ਆ ਕਛਹਿਰੇ ਨੂੰ ਸ਼ਰਮ ਮੰਨਦੇ।
ਬਿਲਕੁਲ, ਅੱਗੇ ਵਧ ਸਕਣ। ਹੂੰ।
ਅਸੀਂ ਕਛਹਿਰਾ ਪਾਉਂਦੇ ਹਾਂ। ਮੈਂ ਇਹਨਾਂ ਚੀਜ਼ਾਂ 'ਚੋਂ ਨਿਕਲ ਚੁੱਕਾ ਤਾਂ ਮੈਂ ਖੁੱਲ੍ਹ ਕੇ ਗੱਲ ਕਰਦਾ ਵਾਂ, ਹੈ ਨਾ।
ਬਿਲਕੁਲ।
ਮੈਂ ਆਪਣੀ ਸੋਚ ਲੋਕਾਂ ਨੂੰ ਦੱਸਦਾ। ਕਛਹਿਰਾ ਪਾਉਂਦੇ ਸ਼ਰਮ ਮੰਨਦੇ ਆ, ਉਹ ਸ਼ਰਮ ਨਹੀਂ, ਹੁਣ ਅਸੀਂ ਪਾਉਂਦੇ ਸਾਨੂੰ ਉਹ ਸ਼ਾਨ ਲੱਗਦੀ ਆ।
ਬਿਲਕੁਲ।
ਕਛਹਿਰਾ ਸਮਾਂ ਕਿ ਈਵਨ ਕਿ ਆਪਾਂ ਪਹਿਲਾਂ ਪਾਉਂਦੇ ਵੀ ਸ਼ੇਪ ਪਾਉਂਦੇ ਹਾਂ ਜਾਂ ਆਪਾਂ ਨਾ ਐਚ ਸ਼ੇਪ ਪਾਉਂਦੇ, ਅਸੀਂ ਉਹ ਪਾ ਕੇ ਕਿਤੇ ਜਾ ਨਹੀਂ ਸਕਦੇ, ਘਰ ਪਰਿਵਾਰ 'ਚ ਵੀ ਹੁੰਦੇ ਹਾਂ, ਅਸੀਂ ਬਾਹਰ ਨਹੀਂ ਨਿਕਲੀਦਾ ਕਿ ਸ਼ਰਮ ਆਉਂਦੀ।
ਹਾਂ।
ਇਹ ਕਛਹਿਰਾ ਵਾ, ਜਿੱਦਾਂ ਮਰਜ਼ੀ ਮਤਲਬ ਕਿ ਆਪਾਂ ਹੁਣ ਅਸੀਂ ਬਾਣਾ ਪਾਇਆ, ਬਾਣੇ ਨਾਲ ਵੀ ਸਾਡਾ ਕਛਹਿਰਾ ਹੀ ਹੁੰਦਾ ਵਾ, ਹੈ ਨਾ, ਜਿੱਦਾਂ ਮਰਜ਼ੀ ਆਪਾਂ ਪਾ ਸਕਦੇ ਹਾਂ।
ਬਿਲਕੁਲ।
ਅਤੇ ਮਤਲਬ ਮੈਂ ਵੀਡੀਓ ਪਾਉਂਦਾ ਹਾਂ ਜਾਂ ਕਿੱਦਾਂ, ਮੇਰਾ ਇਹ ਮੋਟਿਵ ਹੁੰਦਾ ਕਿ ਲੋਕ ਦੇਖਣ, ਸਿੱਖਣ, ਅੱਗੇ ਵਧਣ ਕਿ ਵੈਜੀਟੇਰੀਅਨ ਬੰਦਾ, ਗੁਰਸਿੱਖ ਬੰਦਾ ਬੋਡੀ ਬਣਾਈ ਆ ਜਾਂ ਬਣਾ ਰਿਹਾ ਵਾ ਜਾਂ ਗੇਮ ਕਰ ਰਿਹਾ, ਉਹ ਵੀ ਕਰਨ।
ਬਿਲਕੁਲ। ਹਿੰਦੂਆਂ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਠੀਕ ਹੈ, ਕਈ ਵਾਰੀ ਇੱਦਾਂ ਹੁੰਦਾ ਹੈ ਕਿ ਹਾਂ ਕਿਸੇ ਮੈਰਿਜ ਫੰਕਸ਼ਨ 'ਤੇ ਗਏ ਹੋ, ਬਹੁਤ ਜ਼ਿਆਦਾ ਲੋਕ ਦੇਖ ਕੇ ਜਿਹੜਾ ਹੈਰਾਨ ਹੋ ਗਏ ਹੋਣ, ਕੁਝ ਲੋਕ ਦੇਖ ਕੇ, ਜਾਂ ਫਿਰ ਕੁਝ ਕਿਹਾ ਹੋ ਵੀ ਆਹ ਕੀ ਕਰ ਲਿਆ, ਬਾਣਾ ਪਾ ਲਿਆ, ਕਈ ਲੋਕ ਨਹੀਂ ਅੰਡਰਸਟੈਂਡ ਕਰਦੇ ਹੈ ਨਾ, ਕੁਝ ਇੱਦਾਂ ਦਾ ਹੋਇਆ ਤੁਹਾਡੇ ਨਾਲ ਹਾਦਸਾ?
ਐਕਚੁਅਲੀ ਜਿਸ ਦਿਨ ਅਸੀਂ ਅੰਮ੍ਰਿਤ ਛਕਿਆ ਸੀ, ਨੈਕਸਟ ਡੇ ਮੇਰੀ ਕਜ਼ਨ ਬ੍ਰਦਰ ਦੀ ਵੈਡਿੰਗ ਸੀ ਅਤੇ ਅਸੀਂ ਲੇਡੀ ਸੰਗੀਤ 'ਤੇ ਗਏ।
ਜੀ।
ਘਰੇ ਸਿਰਫ ਮੇਰੀ ਮਦਰ ਇਨ ਲੋਅ ਨੂੰ ਪਤਾ ਸੀ ਕਿ ਅਸੀਂ ਅੰਮ੍ਰਿਤ ਛਕਣ ਗਏ ਹਾਂ।
ਹੂੰ।
ਤਾਂ ਜਦੋਂ ਅਸੀਂ ਛਕ ਲਿਆ, ਮੈਂ ਆਪਣੇ ਮੰਮਾ ਪਾਪਾ ਨੂੰ ਉਦੋਂ ਦੱਸਿਆ ਸੀ ਕਿ ਅਸੀਂ ਅੰਮ੍ਰਿਤ ਛਕ ਲਿਆ। ਅਤੇ ਨੈਕਸਟ ਡੇ ਉਹਦਾ ਲੇਡੀ ਸੰਗੀਤ ਸੀ, ਅਸੀਂ ਉੱਥੇ ਗਏ, ਫੈਮਿਲੀ ਨੂੰ ਕਿਸੇ ਨੂੰ ਨਹੀਂ ਪਤਾ ਸੀਗਾ।
ਹੂੰ।
ਅਤੇ ਉੱਥੇ ਜਾ ਕੇ ਮਤਲਬ ਸਾਰਿਆਂ ਨੂੰ ਪਤਾ ਲੱਗਿਆ ਕਿ ਮੈਂ ਅੰਮ੍ਰਿਤ ਛਕ ਲਿਆ। ਸਾਰਿਆਂ ਨੇ ਕਿਹਾ ਕਿ ਬਹੁਤ ਵਧੀਆ ਕਿ ਇੰਨੇ ਵੱਡੇ ਹੋ ਕੇ ਮਤਲਬ ਕੋਈ ਨਾਮਦਾਨ ਨਹੀਂ ਲੈ ਪਾਉਂਦਾ, ਕਿ ਇਹ ਮਤਲਬ ਪ੍ਰੀਕੋਸ਼ਨਸ ਹੈ ਜਾਂ ਕਹਿ ਲਓ ਕਿ ਇੱਦਾਂ ਨਹੀਂ ਕਰ ਸਕਦੇ, ਉੱਦਾਂ ਨਹੀਂ ਕਰ ਸਕਦੇ, ਕਿ ਤੂੰ ਲੈ ਲਿਆ, ਬਹੁਤ ਵਧੀਆ ਗੱਲ ਹੈ, ਹੈ ਨਾ।
ਬਿਲਕੁਲ। ਹੂੰ।
ਅਤੇ ਮੇਰੇ ਮੰਮਾ ਪਾਪਾ, ਮੇਰੀ ਨਾਨੀ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਕਿ ਹਾਂ ਬਹੁਤ ਵਧੀਆ ਗੱਲ ਹੈ, ਕਿ ਕੋਈ ਨਾ ਤੂੰ ਇੱਦਾਂ ਵੀ ਬਹੁਤ ਸੋਹਣੀ ਲੱਗਦੀ ਹੈ।
ਹੂੰ। ਬਿਲਕੁਲ, ਸੱਚੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ।
ਹਾਂਜੀ। ਤਾਂ ਕਈ ਲੋਕ ਕਹਿੰਦੇ ਕਿ ਜਿੱਦਾਂ ਮੈਂ ਸਿੰਪਲ, ਬਹੁਤ ਸਿੰਪਲ ਬਣ ਕੇ ਗਈ ਸੀਗੀ ਉਦੋਂ, ਅਤੇ ਵਿਆਹ 'ਤੇ ਵੀ ਬਹੁਤ ਸਿੰਪਲ ਬਣ ਕੇ ਗਈ ਸੀ, ਬਟ ਉਹਦੇ 'ਚ ਵੀ ਲੋਕ ਕਹਿੰਦੇ ਤੁਸੀਂ ਮੇਕਅਪ ਕੀਤਾ ਹੋਇਆ।
ਹੂੰ।
ਮੈਂ ਨੈਚੁਰਲੀ ਮੈਂ ਇੱਦਾਂ ਦੀ ਹਾਂ, ਮੈਂ ਮੇਕਅਪ ਕੋਈ ਵੀ ਨਹੀਂ ਕੀਤਾ, ਹੈ ਨਾ। ਤਾਂ ਮੈਂ ਕਹੂੰਗੀ ਕਿ ਹੁਣ ਜੋ ਵੀ ਹੈ, ਜੋ ਵੀ ਮਤਲਬ ਬਾਬਾ ਜੀ ਜਿੱਦਾਂ ਵੀ ਕਰਾਊਗੇ ਮੈਂ ਉੱਦਾਂ ਹੀ ਕਰੂੰਗੀ।
ਹੂੰ।
ਜਿੱਦਾਂ ਵੀ ਹੈ ਰੱਬ ਦੀ ਮਰਜ਼ੀ ਹੈ, ਮੈਂ ਉੱਦਾਂ ਹੀ ਰਹਿਣਾ ਹੁਣ, ਹੈ ਨਾ। ਕਿ ਮੇਕਅਪ ਕਰਨ ਨਾਲ ਜ਼ਿਆਦਾ ਸੋਹਣੇ ਨਹੀਂ ਲੱਗਦੇ, ਜਿੱਦਾਂ ਵੀ ਹਾਂ ਉੱਦਾਂ ਹੀ ਰਹੂੰਗੀ। ਤੁਸੀਂ ਮੰਨੋਗੇ ਮੈਂ ਪਹਿਲਾਂ ਇੰਨੇ ਜ਼ਿਆਦਾ ਮੇਕਅਪ ਸ਼ੂਟਸ ਵੀ ਕੀਤੇ ਹੋਏ ਆ, ਪਰ ਹੁਣ ਮੈਂ ਉਹ ਦੇਖਦੀ ਹਾਂ ਨਾ, ਮੈਂ ਸਾਰਾ ਕੁਛ ਆਪਣੇ ਫੋਨ 'ਚੋਂ ਡਿਲੀਟ ਕਰਤਾ ਹੋਇਆ।
ਹੂੰ। ਕਿਉਂ?
ਵੈਸੇ ਮੈਂ ਉਹ ਰੱਖਣਾ ਹੀ ਨਹੀਂ ਚਾਹੁੰਦੀ, ਮੈਂ ਹੁਣ ਆਪਣੀ ਨਿਊ ਮੈਮਰੀਜ਼ ਰੱਖਣਾ ਚਾਹੁੰਦੀ ਹਾਂ। ਜੋ ਮੈਂ ਹੁਣ ਨਾ ਮੈਂ ਉਹ ਰੱਖਣਾ ਚਾਹੁੰਦੀ ਹਾਂ। ਇੱਕ ਦਿਨ ਇਹ ਮੈਨੂੰ ਕਹਿ ਰਹੇ ਸੀ ਤੂੰ ਡਿਲੀਟ ਨਾ ਕਰ, ਉਹ ਬਹੁਤ ਮਤਲਬ ਮੈਮਰੀਜ਼ ਤਾਂ ਹੁੰਦੀਆਂ ਹੈ ਨਾ। ਮੈਂ ਕਿਹਾ ਨਹੀਂ, ਉਹ ਹੁਣ ਮੈਨੂੰ ਚਾਹੀਦਾ ਹੀ ਨਹੀਂ ਹੈ।
ਮਤਲਬ ਕੁਝ ਹੁੰਦਾ ਹੈ ਕਿ ਪਹਿਲਾਂ ਮੈਂ ਆਪਣਾ ਲਾਈਫ ਸਟਾਈਲ ਇੱਦਾਂ ਦਾ ਸੀਗਾ, ਹੁਣ ਬਿਲਕੁਲ ਹੀ ਸਾਦਗੀ ਵਾਲਾ ਹੋ ਗਿਆ। ਕਿਤੇ ਨਾ ਕਿਤੇ ਹੁੰਦਾ ਹੈ ਕਿ ਚਲੋ ਹੁਣ ਤਾਂ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ, ਪਰ ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਮੈਂ ਆਪਣੀ ਉਹ ਚੀਜ਼ ਦੁਬਾਰਾ ਨਹੀਂ ਕਰ ਪਾਊਂਗੀ, ਕਿਸੇ ਇੱਦਾਂ ਦੇ ਪਛਤਾਵਾ ਹੁੰਦਾ ਕੁਛ?
ਨਹੀਂ, ਪਹਿਲੇ ਇੱਕ ਦੋ ਦਿਨ ਜ਼ਰੂਰ ਲੱਗਿਆ ਸੀਗਾ, ਝੂਠ ਨਹੀਂ ਬੋਲੂੰਗੀ, ਪਰ ਜਦੋਂ ਮੈਂ ਵਿਆਹ 'ਤੇ ਗਈ ਨਾ, ਮੈਂ ਸਭ ਨੂੰ ਦੇਖਿਆ ਕਿ ਹਾਂ ਸਭ ਤਿਆਰ ਤਿਉਰ ਹੋ ਕੇ ਆਏ ਹੈ, ਫਿਰ ਮੈਨੂੰ ਕੁਛ ਬੁਰਾ ਫੀਲ ਨਹੀਂ ਹੋਇਆ। ਮੈਂ ਕਿਹਾ ਕਿ ਠੀਕ ਹੈ, ਬਾਬਾ ਜੀ ਆਹੀ ਚਾਹੁੰਦੇ ਸੀਗੇ ਹੈ ਨਾ, ਤਾਂ ਉਹ ਉਹਨਾਂ ਨੇ ਕਰਵਾ ਹੀ ਲੈਣਾ ਜਿੱਦਾਂ ਮਰਜ਼ੀ, ਤਾਂ ਇਹ 'ਚ ਕੁਛ ਮਾੜਾ ਥੋੜ੍ਹੀ ਨਾ।
ਬਿਲਕੁਲ। ਜੀ। ਅੱਛਾ, ਕਦੇ ਸੋਚਿਆ ਸੀ ਕਿ ਲਾਈਫ ਦੇ ਵਿੱਚ ਇੰਨਾ ਵੱਡਾ ਚੇਂਜ ਆਊਗਾ ਕਿ ਅੱਜ ਬਾਣੇ ਦੇ ਵਿੱਚ ਬੈਠੂੰਗੀ ਕਦੇ, ਜਾਂ ਫਿਰ ਬਾਣੇ ਦੇ ਵਿੱਚ ਸਜੀ ਹੋਈ ਬੈਠੂੰਗੀ, ਜਾਂ ਫਿਰ ਲਾਈਫ ਰੈਂਡਮਲੀ ਇੰਨਾ ਜ਼ਿਆਦਾ ਵੱਡਾ ਮੋੜ ਲੈ ਲੂਗੀ, ਕੁਛ ਕਦੇ ਕੁਛ ਸੋਚਿਆ ਸੀ?
ਨਹੀਂ, ਇੱਦਾਂ ਦਾ ਤਾਂ ਕੁਛ ਵੀ ਨਹੀਂ ਸੋਚਿਆ ਸੀ, ਕਿਉਂਕਿ ਨਾ ਅਸੀਂ ਦੋਨੋਂ ਬਹੁਤ ਮਤਲਬ ਨਾ ਸ਼ੌਕੀਨ ਨਹੀਂ ਕਹਿ ਦਿੰਦੇ ਖਾਣ ਪੀਣ ਦੇ, ਕੱਪੜਿਆਂ ਦੇ, ਯੇ ਵੋ ਹੈ ਨਾ, ਬਹੁਤ ਜ਼ਿਆਦਾ ਸ਼ੌਕੀਨ ਆ।
ਹਾਂ।
ਪਰ ਹੁਣ ਜਿੱਦਾਂ ਹੈ ਨਾ, ਉਹ ਸਿੰਪਲਸਿਟੀ ਆ ਗਈ ਹੈ, ਸਾਦਗੀ ਜਿੱਦਾਂ ਤੁਸੀਂ ਦੱਸਿਆ ਨਾ, ਉਹ ਸਾਦਗੀ ਆ ਗਈ ਹੈ ਕਿ ਰਹਿਣਾ ਆ ਗਿਆ ਸਬਰ ਦੇ ਵਿੱਚ।
ਕਿ ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਜਿਵੇਂ ਕਿ ਪਹਿਲਾਂ ਤੁਹਾਡਾ ਲਾਈਫ ਸਟਾਈਲ ਬਹੁਤ ਡਿਫਰੈਂਟ ਸੀਗਾ, ਹੁਣ ਬਹੁਤ ਡਿਫਰੈਂਟ ਹੈ। ਕੁਝ ਲੋਕ ਇੱਦਾਂ ਦੇ ਹੁੰਦੇ ਨੇ ਵੀ ਬਹੁਤ ਜ਼ਿਆਦਾ ਗਲਤ ਕਮੈਂਟ ਕਰ ਦਿੰਦੇ ਨੇ, ਵੀ ਕਈ ਵਾਰੀ ਇੱਦਾਂ ਹੁੰਦੇ ਆ ਵੀ ਬੜਾ ਜ਼ਿਆਦਾ ਡੀਮੋਟੀਵੇਟ ਵੀ ਹੋ ਜਾਂਦੇ ਨੇ। ਕਦੇ ਤੁਹਾਡੇ ਨਾਲ ਇੱਦਾਂ ਹੋਇਆ?
ਹਾਂਜੀ, ਐਕਚੁਅਲੀ ਮੈਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਹੈ ਨਾ।
ਬਿਲਕੁਲ।
ਮੈਨੂੰ ਮਤਲਬ ਜਦੋਂ ਉਹਨਾਂ ਨੇ ਅੰਮ੍ਰਿਤ ਛਕਾਇਆ, ਬਹੁਤ ਕੁਛ ਦੱਸਿਆ ਕਿ ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ। ਮੈਂ ਸਭ ਕੁਛ ਫੋਲੋ ਕਰਨਾ ਸਟਾਰਟ ਕੀਤਾ, ਪਰ ਹੁੰਦਾ ਨਾ ਇੱਕਦਮ ਇੰਪਲੀਮੈਂਟ ਨਹੀਂ ਹੁੰਦਾ, ਹੌਲੀ ਹੌਲੀ ਕਰਕੇ ਹੁੰਦਾ ਹੈ।
ਬਿਲਕੁਲ।
ਤਾਂ ਜਿੱਦਾਂ ਲੋਕਾਂ ਦੇ ਕਮੈਂਟਸ ਕਈਆਂ ਦੇ ਬਹੁਤ ਵਧੀਆ ਆਏ ਕਿ ਹਾਂ ਉਹਨਾਂ ਨੇ ਛਕਿਆ, ਕੋਈ ਨਾ ਉਹ ਸਭ ਕੁਛ ਕਰਨਗੇ, ਉਹਨਾਂ ਨੂੰ ਮੋਟੀਵੇਟ ਕਰੋ, ਇੱਦਾਂ ਉੱਦਾਂ।
ਹੂੰ।
ਕਈਆਂ ਦੇ ਕਮੈਂਟਸ ਆਏ ਕਿ ਨਹੀਂ, ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਨਹੀਂ ਕੀਤਾ, ਮਤਲਬ ਹੈ ਨਾ ਵੀ ਬਾਬਾ ਜੀ ਖੁਦ ਹੀ ਸਿਖਾ ਦਿੰਦੇ ਸਭ ਨੂੰ।
ਕਹਿੰਦੇ ਆ ਨਾ ਕਹਿਣਾ ਬਹੁਤ ਸੌਖਾ ਹੈ ਪਰ ਕਰਨਾ ਓਨਾ ਕੁ ਔਖਾ ਜਿੰਨਾ ਕਿ ਬੋਲਣਾ ਸੌਖਾ ਹੈ।
ਬਿਲਕੁਲ ਸਹੀ ਕਿਹਾ ਤੁਸੀਂ, ਹੈ ਨਾ। ਪਹਿਲੇ ਜਦੋਂ ਅਸੀਂ ਅੰਮ੍ਰਿਤ ਨਹੀਂ ਛਕਿਆ ਸੀਗਾ, ਅਸੀਂ ਸੋਚਦੇ ਸੀਗੇ ਕਿ ਸਾਡੇ ਕੋਲ ਨਾ ਪਾਠ ਕਰਨ ਦਾ ਟਾਈਮ ਨਹੀਂ ਹੈ।
ਹੂੰ।
ਸਭ ਤੋਂ ਵੱਡੀ ਚੀਜ਼ ਸਾਨੂੰ ਇਹ ਆ ਰਹੀ ਸੀ, ਬਾਕੀ ਸਭ ਕੁਛ ਹੋ ਪਾ ਰਿਹਾ ਸੀ, ਬਸ ਇੱਕ ਪਾਠ ਨਹੀਂ ਹੋ ਪਾ ਰਿਹਾ ਸੀਗਾ। ਅੰਮ੍ਰਿਤ ਛਕਣ ਤੋਂ ਇੱਕ ਦੋ ਦਿਨ ਪਹਿਲੇ ਹੀ ਅਮਨ ਨੇ ਬੋਲਿਆ ਕਿ ਆਪਾਂ ਨੂੰ ਨਾ ਦਿਨ ਦੇ ਵਿੱਚ ਟਾਈਮ ਨਹੀਂ ਹੈ, ਕਿ ਬੱਚਾ ਵੀ ਛੋਟਾ ਹੈ, ਠੀਕ ਹੈ, ਕਿ ਆਪਾਂ ਨਾ ਰਾਤੀ 12 ਵਜੇ ਪਹਿਲੇ ਪਹਿਰ ਪਾਠ ਕਰਿਆ ਕਰਨਾ।
ਹੂੰ।
ਉਹ ਸਿਰਫ ਇੱਕ ਦੋ ਦਿਨ ਕੀਤਾ, ਤੀਸਰੇ ਦਿਨ ਅੰਮ੍ਰਿਤ ਛਕਣ ਦਾ ਸਬੱਬ ਬਣ ਗਿਆ।
ਕਿਆ ਬਾਤ ਹੈ।
ਠੀਕ ਹੈ, ਔਰ ਉਦੋਂ ਤੋਂ ਲੈ ਕੇ ਹੁਣ ਤੱਕ ਪਾਠ ਵੀ ਹੋ ਰਿਹਾ, ਸਾਰਾ ਕੁਛ ਹੋ ਰਿਹਾ, ਮਤਲਬ ਉਹ ਖੁਦ ਹੀ ਕਰਵਾਉਂਦਾ ਹੈ।
ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਵੇਂ ਤੁਸੀਂ ਇੱਕ ਟੀਚਰ ਵੀ ਹੋ, ਜਦੋਂ ਸਕੂਲੇ ਗਏ ਕਿੱਦਾਂ ਬੱਚੇ ਦੇ ਰਿਐਕਸ਼ਨ ਸੀਗਾ, ਕਿੱਦਾਂ ਹੋਰ ਟੀਚਰਾਂ ਦਾ ਰਿਐਕਸ਼ਨ ਸੀ?
ਟੀਚਰਸ ਦਾ ਰਿਐਕਸ਼ਨ ਬਹੁਤ ਖੁਸ਼ ਹੋਏ, ਈਵਨ ਮੇਰੇ ਪ੍ਰਿੰਸੀਪਲ ਮੈਮ ਜਾਂ ਕੋਆਰਡੀਨੇਟਰ ਜਾਂ ਮੇਰਾ ਸਟਾਫ ਜਿਹੜੇ ਕੋਲੀਗਸ ਆ, ਬਹੁਤ ਖੁਸ਼ ਹੋਏ। ਬੱਚੇ ਦੇ ਰਿਐਕਸ਼ਨ ਸੀ, "ਉਹ ਆਪਨੇ ਇਹ ਕਿਆ ਡਾਲਾ ਹੈ? ਆਪ ਇਹ ਚਾਕੂ ਕਿਉਂ ਡਾਲ ਕੇ ਆਏ ਹੋ? ਆਪ ਐਸੇ ਕਿਉਂ ਕਰਕੇ ਆਏ ਹੋ?" ਫਿਰ ਉਹ ਮੈਨੂੰ ਹੱਗੀ ਕੀਤੀ, ਇੱਕ ਮੇਰਾ ਸਟੂਡੈਂਟ ਹੈ, ਉਹਨੇ ਮੈਨੂੰ ਆ ਕੇ ਹੱਗੀ ਕੀਤੀ, ਕਹਿੰਦੇ ਸੋਹਣੇ ਲੱਗ ਰਹੇ ਹੋ ਤੁਸੀਂ ਅੱਜ।
<laughs> ਤੇ ਇਦਾਂ ਦੇ ਕਮੈਂਟਸ ਦੇਖ ਕੇ, ਇੰਨਾ ਪਿਆਰ ਦੇਖ ਕੇ ਮਤਲਬ ਵਧੀਆ ਲੱਗਦਾ ਹੈ ਨਾ?
ਹਾਂ। ਬਹੁਤ ਵਧੀਆ ਲੱਗਦਾ ਜਦੋਂ ਆਪਾਂ ਗੁਰਦੁਆਰਾ ਸਾਹਿਬ ਵੀ ਜਾਂਦੇ, ਇੰਨਾ ਮਾਨ ਸਨਮਾਨ ਮਿਲਦਾ ਕੋਈ ਆਪਾਂ ਨੂੰ ਨਹੀਂ ਵੀ ਜਾਣਦਾ ਹੁੰਦਾ ਨਾ, ਉਹ ਵੀ ਸਿਰ ਝੁਕਾ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਓ, ਬਹੁਤ ਪ੍ਰਾਊਡ ਮੂਮੈਂਟ ਹੁੰਦੀ ਹੈ।
ਹਾਂ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਹੁਣੇ ਆਪਾਂ ਕੱਲ੍ਹ ਪਰਸੋਂ ਸਮਾਗਮ 'ਤੇ ਗਏ ਸੀਗੇ ਹੈ ਨਾ, ਉੱਥੇ ਬਾਬਾ ਜੀ ਸੀਗੇ, ਉਹ ਬਾਕੀ ਸਭ ਜਿੱਦਾਂ ਲਾਈਨਾਂ ਦੇ ਵਿੱਚ ਲੱਗੇ ਹੋਏ, ਬਾਬਾ ਜੀ ਨੇ ਖੁਦ ਬੁਲਾਇਆ ਸਾਨੂੰ ਆ ਕੇ ਹੈ ਨਾ, ਵੀ ਆ ਕੇ ਨਹੀਂ ਮਤਲਬ ਬੁਲਾਇਆ ਅੰਦਰ, ਫਿਰ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ, ਸਰੋਪਾ ਪਾਇਆ, ਬਹੁਤ ਵਧੀਆ ਫੀਲ ਹੁੰਦਾ ਹੈ ਨਾ।
ਹੂੰ। ਕਿਆ ਭਾਜੀ, ਕਿਤੇ ਨਾ ਕਿਤੇ ਹੁੰਦਾ ਹੈ ਕਿ ਲਾਈਫ ਇੱਕਦਮ ਚੇਂਜ ਹੋ ਗਈ ਹੈ, ਲਾਈਫ ਨੇ ਨਵਾਂ ਹੀ ਮੋੜ ਲੈ ਲਿਆ ਹੈ ਤੇ ਮੈਡਮ ਵੀ ਪੂਰੇ ਚੇਂਜ ਹੋ ਗਏ, ਪਰ ਹੁਣ ਬਹੁਤ ਜ਼ਿਆਦਾ ਖੁਸ਼ ਨੇ ਕਿ ਹੁਣ ਜਿਵੇਂ ਤੁਹਾਡੇ ਦੋ ਬੱਚੇ ਨੇ ਛੋਟੇ ਛੋਟੇ, ਵੀ ਹਾਂ ਉਹਨਾਂ ਦੀ ਲਾਈਫ ਦੇ ਵਿੱਚ ਕੁਝ ਇੱਦਾਂ ਦੀ ਤਬਦੀਲੀ ਆਵੇ ਕਿ ਹਾਂ ਸਾਡੇ ਵਰਗੇ ਬਣ ਜਾਣ, ਜਾਂ ਫਿਰ ਉਹ ਕੋਈ ਨਾ ਕੋਈ ਇੱਦਾਂ ਦੀ ਹੁੰਦਾ ਹੈ ਕਿ ਹਾਂ ਵੀ ਸਾਡੇ ਬੱਚੇ ਮਾਡਰਨ ਹੈ, ਕਿਤੇ ਨਾ ਕਿਤੇ ਹੋਊਗਾ ਕਿ ਜੇਕਰ ਤੁਸੀਂ ਬਾਣੇ ਦੇ ਵਿੱਚ ਬੈਠੇ ਹੋ ਜਾਂ ਫਿਰ ਤੁਸੀਂ ਉਹਨਾਂ ਨੂੰ ਫੋਰਸ ਕਰੋਗੇ ਜਾਂ ਫਿਰ ਉਹ ਆਪਣੀ ਮਰਜ਼ੀ ਨਾਲ ਹੀ ਜਿਹੜਾ ਇਹ ਕਰਨਗੇ?
ਨਹੀਂ, ਐਕਚੁਅਲੀ ਗੱਲ ਇੱਦਾਂ ਨਾ ਕਿ ਜੋ ਹੁਣ ਮੇਰੀ ਸੋਚ ਹੈਗੀ ਆ, ਮੇਰੀ ਸੋਚ ਹੈਗੀ ਕਿ ਪ੍ਰਚਾਰ, ਕਿ ਅਸੀਂ ਬਹੁਤ ਪਿਛੜੇ ਹੋਏ ਸੀਗੇ ਆਪਣੇ ਧਰਮ ਤੋਂ, ਸਿੱਖੀ ਤੋਂ, ਹੈ ਨਾ।
ਜੀ। ਬਿਲਕੁਲ।
ਅਸੀਂ ਲੋਕਾਂ ਨੂੰ ਦੇਖਦੇ ਹਾਂ ਕਿ ਵੀ ਮਤਲਬ ਕਈ ਤਾਂ ਬਹੁਤ ਸੋਹਣੇ ਸਿੰਘ ਸਜੇ ਹੋਏ ਨੇ ਅਤੇ ਕਈ ਮੇਰੇ ਵਰਗੇ ਜਿੱਦਾਂ ਪਹਿਲਾਂ ਹੈਗੇ ਸੀ ਗਵਾਰ ਬਣੇ ਹੋਏ, ਹੈ ਨਾ, ਉੱਦਾਂ ਦੇ।
ਬਿਲਕੁਲ।
ਅਤੇ ਅਸੀਂ ਪ੍ਰਚਾਰ ਕਰਨਾ ਸਿੱਖੀ ਦਾ, ਮਤਲਬ ਕਿ ਵੀ ਸਿੰਘ ਸਜੋ, ਅੰਮ੍ਰਿਤ ਵੀ ਛਕੋ। ਇਹ ਨਹੀਂ ਗਾ ਕਿ ਇੱਕ ਇੱਕ ਹੁੰਦਾ, ਲੋਕੀ ਕਹਿੰਦੇ ਪੱਗ ਬੰਨ੍ਹਦੇ ਅਸੀਂ ਸਿੰਘ ਸਜੇ ਹੋਏ, ਅਸੀਂ ਦਿਲ ਦੇ ਸਾਫ਼ ਹਾਂ, ਹੈ ਨਾ, ਅੰਮ੍ਰਿਤ ਨਹੀਂ ਛਕਦੇ।
ਬਿਲਕੁਲ। ਹੂੰ।
ਕਿਉਂ ਕਹਿੰਦੇ ਅਸੀਂ ਦਿਲ ਦੇ ਸਾਫ਼ ਹਾਂ, ਅੰਮ੍ਰਿਤ ਛਕਣ ਦੀ ਕੀ ਲੋੜ ਆ?
ਹੂੰ।
ਉਹ ਨਹੀਂ ਹੈਗਾ। ਇਹ ਅੰਮ੍ਰਿਤ ਛਕਣਾ ਹੈਗਾ ਵਾ ਕਿ ਮਹਾਰਾਜ ਦੀ ਗੋਦੀ ਦਾ ਨਿੱਘ ਲੈਣਾ, ਠੀਕ ਹੈ।
ਬਿਲਕੁਲ।
ਮਹਾਰਾਜ ਦੀ ਗੋਦੀ 'ਚ ਬੈਠੋ, ਬਹੁਤ ਨਿੱਘ ਵਾ, ਬਹੁਤ ਮਜ਼ਾ, ਮਤਲਬ ਕਿ ਵੀ ਆਪਾਂ ਉਹ ਜਿਹੜੀ ਦੁਨੀਆ 'ਚ ਭੱਜੇ ਫਿਰਦੇ ਹਾਂ, ਇਹ ਵੱਖਰੀ ਦੁਨੀਆ ਵਾ ਅਤੇ ਇਹਦਾ ਮਜ਼ਾ ਉਸ ਤੋਂ ਵੱਧ ਆ।
ਹੂੰ।
ਇਹ ਸਬਰ ਦੀ ਦੁਨੀਆ ਵਾ।
ਹੂੰ।
ਮਹਾਰਾਜ ਨੇ ਕਿਹਾ ਸੰਤ ਤੇ ਸਿਪਾਹੀ, ਹੈ ਨਾ, ਇਹ ਉਹ ਚੀਜ਼ਾਂ, ਇਹ 'ਚ ਸਬਰ ਵੀ ਬਹੁਤ ਆ, ਬੰਦਾ ਸੰਤ ਵੀ ਆ ਅਤੇ ਸਿਪਾਹੀ ਵੀ, ਸਿਪਾਹੀ ਰੂਪ ਵੀ ਆ ਇਹ 'ਚ, ਹੈ ਨਾ, ਉਹ ਚੀਜ਼ਾਂ।
ਬਿਲਕੁਲ। ਜੀ।
ਅਤੇ ਇਸ ਲਈ ਅਸੀਂ ਹੁਣ ਜੇ ਪ੍ਰਚਾਰ ਕਰਨਾ ਤਾਂ ਉਹਦੇ ਲਈ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰਨਾ ਪੈਂਦਾ ਵਾ, ਠੀਕ ਹੈ।
ਬਿਲਕੁਲ।
ਇਸ ਕਰਕੇ ਮੇਰੀ ਹੁਣ ਜੋ ਸੋਚ ਹੈਗੀ ਆ, ਬੱਚਿਆਂ ਨੂੰ ਅਸੀਂ ਗੁਰਸਿੱਖ ਹੀ ਬਣਾਵਾਂਗੇ, ਠੀਕ ਹੈ। ਗੁਰੂ ਵਾਲੇ ਹੀ ਰਹਿਣਗੇ, ਅਸੀਂ ਗੁਰੂ ਵਾਲੇ ਅਤੇ ਬੱਚੇ ਵੀ ਗੁਰੂ ਵਾਲੇ। ਅਤੇ ਬੱਚਿਆਂ ਨੂੰ ਹੁਣ ਨਿੱਕੇ ਹੁੰਦੇ ਤੋਂ ਹੀ ਮੁੱਢਲੀ ਜਿਹੜੀ ਕਹਿੰਦੇ ਨੇ ਸਿੱਖਿਆ, ਹੈ ਨਾ, ਅਤੇ ਉਹ ਤੋਂ ਕੀਰਤਨ, ਮਤਲਬ ਕੀਰਤਨ ਸ਼ੁਰੂ ਕਰਾਉਣਾ, ਬੱਚੇ ਕੀਰਤਨ ਸਿੱਖਣਗੇ।
ਹੂੰ।
ਮੇਰੀ ਸੋਚ ਇਹ ਆ ਕਿ ਜਿੱਦਾਂ ਦਾ ਬੱਚੇ ਹੁਣ ਤੋਂ ਕਰਨਗੇ, ਉੱਦਾਂ ਦੇ ਬੱਚੇ ਨੂੰ ਵੱਡੇ ਹੋ ਕੇ ਚੰਗੇ, ਆਪਣੇ ਚੰਗੇ ਮਾੜੇ ਦਾ ਆਪੇ ਪਤਾ ਲੱਗੂਗਾ, ਠੀਕ ਹੈ।
ਬਿਲਕੁਲ।
ਹਾਂ, ਚੰਗਾ ਮਾੜਾ ਆਪੇ ਪਤਾ ਲੱਗ ਜਾਂਦਾ, ਹਾਂਜੀ।
ਕਹਿੰਦੇ ਰੱਬ ਨਾਲ ਜਦੋਂ ਜੁੜ ਜਾਂਦੇ ਨਾ, ਵਧੀਆ ਚੰਗਾ ਮਾੜਾ ਆਪੇ ਪਤਾ ਲੱਗ ਜਾਂਦਾ ਹੈ।
ਔਰ ਉੱਦਾਂ ਵੀ ਕੀ ਹੁੰਦਾ, ਆਪੇ ਪਤਾ ਵੀ ਲੱਗਦਾ, ਔਰ ਜਿਹੜੀਆਂ ਮਾੜੀਆਂ ਚੀਜ਼ਾਂ ਉਹ ਬੰਦੇ ਤੋਂ ਆਪੇ ਵੀ ਦੂਰ ਰਹਿੰਦੀਆਂ ਵਾ। ਬੁਰਾਈ ਉਹਦੇ ਕੋਲ ਆਉਂਦੀ ਹੈ ਜਿਹੜਾ ਰੱਬ ਤੋਂ ਟੁੱਟਿਆ ਹੋਇਆ, ਠੀਕ ਹੈ।
ਬਿਲਕੁਲ।
ਔਰ ਹਾਂ, ਕਈ ਵਾਰੀ ਇੱਦਾਂ ਹੁੰਦਾ ਵਾ ਕਿ ਆਪਾਂ ਕਹਿੰਦੇ ਵੀ ਪਾਠ ਕਰਨਾ ਕੀ ਹੁੰਦਾ ਜਾਂ ਤਾਕਤ ਬਹੁਤ ਆਉਂਦੀ ਇੱਕਦਮ। ਉਹ ਤਾਕਤ ਮੈਂ ਦੱਸਦਾ ਉਹ ਕੀ ਹੁੰਦੀ ਆ।
ਉਹ ਤਾਕਤ ਇਹ ਹੁੰਦੀ ਆ, ਜਦ ਬਾਣੀ ਪੜ੍ਹਦੇ ਹਾਂ ਆਪਾਂ, ਜਿੱਦਾਂ ਆਪਾਂ ਪਾਠ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ ਨਾ, ਉਹਦੇ 'ਚ ਇਹ ਹੁੰਦਾ ਕਿ ਆਪਣੇ ਕੋਲ ਇਹ ਨਹੀਂ ਕਿ ਆਪਾਂ ਨੂੰ ਦੁੱਖ ਤਕਲੀਫ ਨਹੀਂ ਆਉਣਾ, ਦੁੱਖ ਤਕਲੀਫ ਆਉਣਾ ਆ, ਉੱਦਾਂ ਹੀ ਆਉਣਾ, ਹੋ ਸਕਦਾ ਜ਼ਿਆਦਾ ਵੀ ਆਵੇ, ਪਰ ਉਹਨਾਂ ਨਾਲ ਉਹਨੂੰ ਫੇਸ ਕਰਨ ਦੀ ਆਪਣੇ ਕੋਲ ਸਬਰ ਆ ਜਾਂਦਾ ਕਿ ਉਹਨੂੰ ਬਰਦਾਸ਼ਤ ਕਿੱਦਾਂ ਕਰਨਾ ਆਪਾਂ, ਮਤਲਬ ਉਹਨੂੰ ਸਹਿਣਾ ਆ ਜਾਂਦਾ ਵਾ।
ਬਿਲਕੁਲ। ਬਿਲਕੁਲ। ਪਰ ਕਿਤੇ ਨਾ ਕਿਤੇ ਦੁੱਖ ਵੀ ਜ਼ਰੂਰੀ ਹੈ ਕਿ ਜਦੋਂ ਬੰਦਾ ਦੁੱਖ ਬਰਦਾਸ਼ਤ ਕਰਦਾ ਤਾਂ ਹੀ ਖੁਸ਼ੀਆਂ ਦਾ ਜਿਹੜਾ ਆਨੰਦ ਲੈ ਪੈਂਦਾ।
ਉਹਦਾ ਹਾਂਜੀ, ਜਦੋਂ ਆਪਾਂ ਦੁੱਖ ਤੋਂ ਬਾਅਦ ਖੁਸ਼ੀ ਦਾ ਵੱਧ ਸਵਾਦ ਆਉਂਦਾ, ਵੱਧ ਮਜ਼ਾ ਆਉਂਦਾ ਵਾ।
ਬਿਲਕੁਲ।
ਇਸ ਕਰਕੇ ਬਾਕੀ ਜ਼ਿੰਦਗੀ ਦਾ ਹਿੱਸਾ ਵਾ ਦੁੱਖ, ਜੇ ਆਉਣੇ ਆ, ਬਣੇ ਆ ਤਾਂ ਆਉਣੇ ਆ, ਬੰਦਿਆਂ 'ਤੇ ਹੀ ਆਉਂਦੇ ਆ, ਹੈ ਨਾ।
ਬਿਲਕੁਲ।
ਹਾਂਜੀ, ਅਤੇ ਉਹ ਆਉਣੇ ਮਤਲਬ ਜ਼ਰੂਰੀ ਜ਼ਰੂਰੀ ਆ, ਜ਼ਿੰਦਗੀ ਦਾ ਹਿੱਸਾ ਮਹਾਰਾਜ ਨੇ ਬਣਾਇਆ ਵਾ ਅਤੇ ਉਹ ਆਉਣੇ ਹੀ ਆਉਣੇ ਆ।
ਜੀ, ਕਿਤੇ ਨਾ ਕਿਤੇ ਹੁੰਦਾ ਕਿ ਪਹਿਲਾਂ ਤੁਹਾਡੀ ਲਾਈਫ ਦੋਨਾਂ ਦੀ ਬਹੁਤ ਜ਼ਿਆਦਾ ਡਿਫਰੈਂਟ ਸੀਗੀ।
ਹਾਂਜੀ।
ਪਹਿਲਾਂ ਤੁਸੀਂ ਫੁਕਰੇ ਵਾਂਗੂ ਰਹਿੰਦੇ ਸੀਗੇ, ਕੰਨਾਂ ਦੇ ਵਿੱਚ ਬਾਲੀਆਂ ਪਾਉਣਾ, ਪੂਰੇ ਮਤਲਬ ਕਿ ਇੱਕ ਤਰੀਕੇ ਨਾਲ ਪੂਰੇ ਮਤਲਬ ਜਿਵੇਂ ਕਿ ਅੱਜ ਕੱਲ੍ਹ ਦੇ ਮੁੰਡੇ ਰਹਿੰਦੇ ਨੇ, ਅਤੇ ਅੱਜ ਹੁਣ ਤੁਸੀਂ ਪੂਰੇ ਬਾਣੇ ਦੇ ਵਿੱਚ ਸਜੇ ਹੋਏ ਹੋ।
ਹਾਂਜੀ। ਪਤਾ ਕੀ ਆ, ਹੁਣ ਜਿਹੜਾ ਜੇ ਲੋਕੀ ਜਿੱਦਾਂ ਮੈਂ ਪਹਿਲਾਂ ਰਹਿੰਦਾ ਸੀ, ਜਿਹੜੇ ਲੋਕੀ ਉੱਦਾਂ ਰਹਿੰਦੇ ਆ, ਉਹਨਾਂ ਨੂੰ ਉਹੀ ਚੀਜ਼ ਸੋਹਣੀ ਲੱਗਦੀ, ਉਹਨਾਂ ਨੂੰ ਇਹਦਾ ਸਵਾਦ ਹੀ ਨਹੀਂ ਪਤਾ ਕਿ ਇਹ 'ਚ ਮਜ਼ਾ ਕੀ ਆ।
ਬਿਲਕੁਲ।
ਠੀਕ ਹੈ, ਇਹਦਾ ਮਜ਼ਾ ਉਹਨੂੰ ਹੀ ਪਤਾ ਵਾ ਜਿਹਨੇ ਚੱਖਿਆ ਹੋਵੇ ਉਹੀ ਜਾਣੇ, ਹੈ ਨਾ।
ਬਿਲਕੁਲ।
ਲੋਕਾਂ ਨੇ ਚੱਖਿਆ ਹੀ ਨਹੀਂ, ਇਹਦਾ ਮਜ਼ਾ ਹੀ ਨਹੀਂ ਪਤਾ ਲੋਕਾਂ ਨੂੰ ਦਰਅਸਲ ਕਿ ਹੈ ਕੀ ਇਹਦਾ ਸਵਾਦ, ਇਹਦਾ ਅਲੱਗ ਹੀ ਰੂਪ ਆ, ਇਹ ਅਲੱਗ ਹੀ ਨਸ਼ਾ ਵਾ। ਔਰ ਇਹ ਨਸ਼ਾ ਇੱਦਾਂ ਦਾ ਵਾ ਜਿਹੜਾ ਸਾਰਾ ਦਿਨ ਤੇ ਸਾਰੀ ਰਾਤ ਰਹਿੰਦਾ ਵਾ, ਸੁੱਤੇ ਪਏ ਵੀ ਨਸ਼ਾ ਰਹਿੰਦਾ, ਜਾਗ ਖੁੱਲਦੀ 12 ਵਜੇ ਉਦੋਂ ਵੀ ਅਸੀਂ ਨਸ਼ੇ 'ਚ ਹੀ ਹੋਈਦਾ ਮਹਾਰਾਜ ਦੇ, ਉਦੋਂ ਵੀ ਵਾਹਿਗੁਰੂ ਵਾਹਿਗੁਰੂ ਨਿਕਲਦਾ ਮੂੰਹ 'ਚੋਂ।
ਬਿਲਕੁਲ। ਬਿਲਕੁਲ। ਬਿਲਕੁਲ।
ਅਤੇ ਮੈਂ ਈਵਨ ਤੁਹਾਨੂੰ ਇੱਕ ਦੋ ਹੋਰ ਚੀਜ਼ ਦੱਸਦਾ, ਮੈਂ ਇੱਦਾਂ ਦਾ ਬੰਦਾ ਸੀਗਾ, ਸਰਦੀਆਂ ਆਉਂਦੀਆਂ ਸੀਗੀਆਂ ਅਤੇ ਮੈਂ ਹਫ਼ਤਾ ਹਫ਼ਤਾ ਕਈ ਨਹਾਉਂਦਾ ਵੀ ਨਹੀਂ ਸੀਗਾ, ਠੰਡ ਲੱਗਦੀ ਵੀ ਨਹਾਉਣਾ ਵੀ ਨਹੀਂ।
ਹੂੰ।
ਅਤੇ ਹੁਣ ਮਹਾਰਾਜ ਦੀ ਇੰਨੀ ਕਿਰਪਾ, ਰਾਤ ਨੂੰ 12 ਵਜੇ ਨਹਾਈਦਾ ਆ।
ਕਿਆ ਬਾਤ!
ਅਤੇ ਮਤਲਬ ਕਿ ਵੀ ਸਵੇਰੇ ਉੱਠ ਵੀ ਨਹੀਂ ਹੁੰਦਾ ਸੀਗਾ, 4 ਵਜੇ ਉੱਠਣਾ, 5 ਵਜੇ ਉੱਠਣਾ, ਨਹੀਂ ਉੱਠ ਹੁੰਦਾ ਵੀ ਜਿੰਮ ਚੱਲ ਜਾਣਾ। ਅਤੇ ਮਹਾਰਾਜ ਦੀ ਇੰਨੀ ਕਿਰਪਾ ਵਾ, ਹੁਣ ਪਹਿਲੇ ਪਹਿਰ ਹੀ ਪਾਠ ਕਰੀਦਾ ਆ, ਅਤੇ ਉਹ ਵੀ ਕਈ ਵਾਰੀ ਮਜ਼ਾ ਇੰਨਾ ਆਉਂਦਾ ਵਾ ਕਹੀਦਾ ਇੱਕ ਵਾਰੀ ਹੋਰ ਪੜ੍ਹ ਲਈਏ ਬਾਣੀ, ਮਤਲਬ ਇੱਦਾਂ ਵਾ ਵੀ ਹਾਂ ਯਾਰ ਮਜ਼ਾ ਆਇਆ ਬਹੁਤ, ਇੱਕ ਵਾਰੀ ਹੋਰ ਪੜ੍ਹ ਲੈਂਦੇ ਹਾਂ, ਫਿਰ ਨਵੇਂ ਸਿਰੋਂ ਇੱਕ ਵਾਰੀ ਫਿਰ ਪੜ੍ਹ ਦੇਣੀ।
ਕਿਆ ਬਾਤ!
ਇਹ ਮਤਲਬ ਇੰਨਾ ਸਰੂਰ, ਇੰਨਾ ਨਸ਼ਾ ਵਾ ਇਹ 'ਚ।
ਕਿਤੇ ਨਾ ਕਿਤੇ ਹੁੰਦਾ ਕਿ ਧੱਕੇ ਨਾਲ ਨਹੀਂ, ਦਿਲੋਂ ਨਾਲ ਜੇ ਆਪਾਂ ਕੋਈ ਵੀ ਚੀਜ਼ ਅਪਣਾਈਏ ਉਹ ਜ਼ਰੂਰ ਪੂਰੀ ਹੁੰਦੀ ਹੈ।
ਬਹੁਤ ਮਤਲਬ ਹੈਗਾ ਆ। ਹਾਂਜੀ, ਵੈਸੇ ਵੀ ਜਿਹੜੀ ਗੁਰਸਿੱਖੀ ਆ ਜਾਂ ਆਪਾਂ ਕਹਿੰਦੇ ਨਾ ਖੰਡੇ ਬਾਟੇ ਦੀ ਪੌਲ ਲੈਣੀ, ਇਹ ਧੱਕਾ ਨਹੀਂ ਹੈਗਾ, ਇਹ ਸਬਰ।
ਹੂੰ।
ਜਿਹੜੇ ਬੰਦੇ ਨੂੰ ਆਪਣੇ ਆਪ 'ਤੇ, ਹੁਣ ਦੇਖੋ ਮੈਂ ਮਤਲਬ ਕਿ ਹੈਗਾ, ਮੈਂ ਕੰਪੀਟੀਸ਼ਨ ਖੇਡਦਾ ਸੀਗਾ, ਮੈਂ ਕਿੰਨਾ ਨੋਨ ਵੈਜ ਖਾਂਦਾ ਸੀਗਾ, ਮੈਂ ਦਿਨ ਦੇ ਵਿੱਚ 5-5 6-6 ਵਾਰੀ ਨੋਨ ਵੈਜ, ਜਿਹੜੇ ਗੇਮ ਕਰਦੇ ਉਹਨਾਂ ਨੂੰ ਪਤਾ ਹੋਣਾ ਵੀ ਕਿੱਦਾਂ ਗੇਮ ਹੈ ਕਰਨੀ ਹੁੰਦੀ ਹੈ ਅਤੇ ਕਿੱਦਾਂ ਕਰਨੀ ਪੈਂਦੀ।
ਹੂੰ। ਹੂੰ।
ਮੈਂ ਨੋਨ ਵੈਜ 6-6 ਟਾਈਮ ਦਿਨ 'ਚ ਖਾਣਾ, ਅਤੇ ਹੁਣ ਈਵਨ ਕਿ ਮੈਂ ਸਾਰੀ ਬੋਡੀ ਤੋਂ ਬਾਲ ਉਤਾਰਦਾ ਸੀਗਾ, ਉਸ ਤਰ੍ਹਾਂ ਕੋਈ ਕੰਪੀਟੀਸ਼ਨ ਹੁੰਦੇ ਸੀਗੇ ਜਾਂ ਬੋਡੀ ਅੱਛੀ ਨਹੀਂ ਲੱਗਦੀ ਸੀ।
ਹੂੰ।
ਅਤੇ ਹੁਣ ਦੇਖ ਲਓ, ਮੈਂ ਤਾਂ ਸਬਰ ਦੀ ਗੱਲ ਦੱਸ ਰਿਹਾ ਕਿ ਇਹ ਮਹਾਰਾਜ ਇੰਨਾ ਸਬਰ ਸਿਖਾ ਦਿੰਦਾ ਕਿ ਹੁਣ ਮੈਂ ਮਤਲਬ ਨੋਨ ਵੈਜ ਵੀ ਛੱਡਿਆ, 3 ਮਹੀਨੇ ਪਹਿਲਾਂ ਹੀ ਛੱਡਤਾ ਸੀਗਾ, ਮੈਂ ਆਪਣੇ ਆਪ ਨੂੰ ਪੱਕਾ ਕਰ ਰਿਹਾ ਸੀਗਾ, ਹੈ ਨਾ।
ਹੂੰ। ਹੂੰ।
3 ਮਹੀਨੇ ਪਹਿਲਾਂ ਹੀ ਨੋਨ ਵੈਜ ਵੀ ਛੱਡਤਾ ਸੀਗਾ, ਅਤੇ ਹੁਣ ਮੈਨੂੰ ਈਵਨ ਮੈਨੂੰ ਲੱਗਦਾ 5-6 ਮਹੀਨੇ ਹੋ ਗਏ ਆ, ਮੈਂ ਬੋਡੀ ਤੋਂ ਸਿੰਗਲ ਆਪਣਾ ਮਤਲਬ ਕੇਸ ਕੋਈ ਕਤਲ ਨਹੀਂ ਕਰਾਇਆ ਜਾਂ ਕੋਈ ਮਤਲਬ ਕਿਸੇ ਵੀ ਤਰੀਕੇ ਨਾਲ ਉਤਾਰਿਆ ਨਹੀਂ ਹੈਗਾ, ਹੈ ਨਾ, ਵੀ ਜਾਂ ਕੈਂਚੀ ਨਾਲ ਜਾਂ ਉਸ ਤਰ੍ਹਾਂ ਨਾਲ ਕੁਛ ਵੀ ਨਹੀਂ ਕਰਾਇਆ।
ਉਤਾਰਿਆ ਨਹੀਂ ਹੈਗਾ।
ਇਹ ਸਬਰ ਆ ਜਾਂਦਾ, ਮਹਾਰਾਜ ਇੰਨਾ ਸਬਰ ਮਤਲਬ ਸਿਖਾ ਦਿੰਦਾ। ਪਰ ਈਵਨ ਕਿ ਜਦੋਂ ਤੁਸੀਂ ਕਹਿ ਰਹੇ ਹੋ ਕਿ ਕਮੈਂਟ ਕਮੁੰਟ ਕਰਨ ਵਾਲੇ, ਉਹ ਹਜੇ ਵੀ ਮੈਨੂੰ ਕਮੈਂਟ ਕਰਦੇ ਨੇ। ਮੇਰੀ ਨਾ ਬੋਡੀ 'ਤੇ ਨਾ ਥੋੜ੍ਹੇ ਹੇਅਰ ਗਰੋਥ ਘੱਟ ਵਾ, ਬਹੁਤ ਘੱਟ ਵਾ, ਮਤਲਬ ਦਿਖਦੇ ਆ, ਵੈਸੇ ਦਿਖਦੇ ਆ, ਕੈਮਰੇ 'ਚ ਦਿਖਦੇ ਨਹੀਂ ਹੈਗੇ ਇਫੈਕਟ ਵਿੱਚ।
ਹੂੰ। ਹੂੰ।
ਅਤੇ ਉਹ ਮੈਨੂੰ ਹਜੇ ਲੋਕਾਂ ਦੇ ਬਹੁਤ ਕਮੈਂਟ ਆਉਂਦੇ ਆ ਕਿ ਤੂੰ ਸ੍ਰੀ ਸਾਹਿਬ ਪਾਇਆ ਹੋਇਆ, ਤੂੰ ਅੰਮ੍ਰਿਤ ਛਕਿਆ ਹੋਇਆ ਵਾ, ਤੂੰ ਕੇਸ ਕਤਲ ਕਰਾਇਆ ਹੋਇਆ, ਤੂੰ ਪਾਪੀ ਆ, ਤੈਨੂੰ ਪਾਪ ਲੱਗਣਾ। ਅਤੇ ਕਈ ਵਾਰੀ ਗੁੱਸਾ ਬਹੁਤ ਆਉਂਦਾ ਵਾ, ਸੋਚੀਦਾ ਵਾ ਵੀ ਹਾਂ ਵੀ ਇਹਨੂੰ ਰਿਪਲਾਈ ਕਰੀਏ ਵੀ ਭਰਾ ਆ ਕੇ ਦੇਖ ਲਾ, ਮੇਰੇ ਜਿੰਨੇ ਕੁ ਹੈਗੇ ਆ ਵੀ ਤੈਨੂੰ ਦਿਖ ਜਾਣਗੇ, ਹੈ ਨਾ, ਵੀ ਆ ਕੇ ਦੇਖ ਲਾ ਵੀ ਬੋਡੀ 'ਤੇ, ਹੈ ਨਾ।
ਹੂੰ। ਹੂੰ।
ਉਹ ਪਰ ਨਹੀਂ, ਲੋਕੀ ਨਾ ਫਿਰ ਸੋਚੀਦਾ ਇਹਨਾਂ ਨਾਲ ਮੱਥਾ ਲਾ ਕੇ ਅਸੀਂ ਇਹਨਾਂ ਨਾਲ ਥੋੜ੍ਹਾ ਫਸਣਾ ਵਾ। ਉਹ ਤਾਂ ਹੈ ਹੀ ਗਵਾਰ। ਜਿਹੜੇ ਇਹੋ ਜਿਹੇ ਮੈਸੇਜ ਕਰਦੇ ਆ ਨਾ, ਉਹ ਮਤਲਬ ਕਿ ਕਹਿ ਲਓ ਕਿ ਆਪ ਟੁੱਟੇ ਹੋਏ ਹੁੰਦੇ ਆ, ਉਹ ਦੂਜੇ ਨੂੰ ਜੁੜਨ ਨਹੀਂ ਦਿੰਦੇ ਵੀ ਸਾਡੇ 'ਚ ਹੀ ਉਲਝੇ ਰਹਿਣ।
ਬਿਲਕੁਲ ਬਿਲਕੁਲ।
ਪਰ ਅਸੀਂ ਨਹੀਂ, ਅਸੀਂ ਸਬਰ ਕਰਕੇ ਚੱਲੀਦਾ ਵੀ ਮਨਾ ਤੂੰ ਬੋਲੀ ਜਾ, ਕੋਈ ਗੱਲ ਨਹੀਂ।
ਸੋਚਿਆ ਸੀ ਕਦੇ ਲਾਈਫ ਦੇ ਵਿੱਚ ਐਡੀ ਵੱਡੀ ਤਬਦੀਲੀ ਆ ਜਾਊਗੀ?
ਨਹੀਂ, ਇੱਦਾਂ ਇਹ ਸੋਚ, ਮਤਲਬ ਇਹ ਸੋਚਦੇ ਸੀਗੇ ਕਿ ਵੀ ਸਰਦਾਰ ਬਣਨਾ ਵਾ ਜਾਂ ਪੱਗ ਬੰਨਿਆ ਕਰੀਏ, ਕਿਉਂਕਿ ਪਹਿਲਾਂ ਮੋਨੇ ਸੀਗੇ, ਪਰ ਇਹ ਨਹੀਂ ਸੋਚਿਆ ਸੀਗਾ ਕਿ ਮਹਾਰਾਜ ਨੇ ਇੰਨੀ ਕਿਰਪਾ ਕਰ ਦੇਣੀ ਵੀ ਅੰਮ੍ਰਿਤ ਦੀ ਦਾਤ ਦੇ ਦੇਣੀ ਆ, ਹਨਾ, ਵੀ ਇੰਨਾ ਆਨੰਦ ਬਖਸ਼ ਦੇਣਾ, ਇਹ ਨਹੀਂ ਸੋਚਿਆ ਸੀ ਕਦੀ।
ਬਿਲਕੁਲ ਬਿਲਕੁਲ। ਸੋ ਮੈਮ, ਜਾਂਦੇ ਜਾਂਦੇ ਕੀ ਅਪੀਲ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਆਪਣੀ ਲਾਈਫ ਨਵੇਂ ਸਿਰੇ ਤੋਂ ਸਟਾਰਟ ਕਰਦਾ, ਇਹ ਵੀ ਇੱਕ ਨਿਊ ਬਿਗਨਿੰਗ ਹੈ, ਹੈ ਨਾ।
ਬਿਲਕੁਲ।
ਮੈਂ ਇਹ ਕਹਿਣਾ ਚਾਹੂੰਗੀ ਕਿ ਅਗਰ ਤੁਸੀਂ ਕਿਸੇ ਨੂੰ ਮੋਟੀਵੇਟ ਨਹੀਂ ਕਰ ਸਕਦੇ, ਐਟਲੀਸਟ ਡੀਮੋਟੀਵੇਟ ਨਾ ਕਰੋ। ਜਿੱਦਾਂ ਅਮਨ ਨੇ ਦੱਸਿਆ ਕਿ ਤੁਸੀਂ ਨੈਗੇਟਿਵ ਕਮੈਂਟਸ ਕਰਦੇ ਹੋ, ਨਾ ਕਰੋ, ਕਿਉਂਕਿ ਤੁਸੀਂ ਮਤਲਬ ਕੋਲ ਆ ਕੇ ਨਹੀਂ ਸਾਡਾ ਲਾਈਫ ਸਟਾਈਲ ਦੇਖ ਰਹੇ ਨਾ, ਤੁਹਾਨੂੰ ਨਹੀਂ ਪਤਾ ਲੱਗ ਰਿਹਾ। ਹੁਣ ਜੇ ਉਹਦੀ ਹੇਅਰ ਗਰੋਥ ਹੀ ਇੰਨੀ ਹੈ, ਹੈ ਨਾ, ਤਾਂ ਤੁਸੀਂ ਫਿਰ ਵੀ ਕਹਿ ਰਹੇ ਹੋ ਕਿ ਤੁਸੀਂ ਕਟਾ ਰਹੇ ਹੋ।
ਹੂੰ।
ਮੈਂ ਹੁਣ ਮੇਕਅਪ ਕੀਤਾ ਹੀ ਨਹੀਂ, ਤੁਸੀਂ ਫਿਰ ਵੀ ਕਹਿ ਰਹੇ ਹੋ ਕਿ ਤੁਸੀਂ ਬਿਨਾਂ ਉਹਨੂੰ ਜੱਜ ਕੀਤੇ ਤੁਸੀਂ ਸਰਟੀਫਿਕੇਟ ਦੇ ਰਹੇ ਹੋ
ਸਰਟੀਫਿਕੇਟ ਦੇਣ ਨੂੰ ਤਿਆਰ।
ਕਿਤੇ ਨਾ ਕਿਤੇ ਲੱਗਦਾ ਕਿ ਇੱਦਾਂ ਤੁਹਾਨੂੰ ਮਤਲਬ ਟੌਂਟਿੰਗ ਕਰਕੇ, ਕਮੈਂਟ ਕਰਕੇ ਆਪ ਹਾਈਲਾਈਟ ਹੋਣਾ ਚਾਹੁੰਦੇ ਆ, ਆਪ ਜਿਹੜਾ TRP ਲੈਣਾ ਚਾਹੁੰਦੇ ਨੇ?
ਉਹਨੂੰ। ਜਿੱਦਾਂ ਉਹਨਾਂ ਨੂੰ ਠੀਕ ਲੱਗੇ, ਮੈਨੂੰ ਇਹਦੇ ਨਾਲ ਕੁਛ ਨਹੀਂ ਹੈ। ਮੈਂ ਖੁਦ ਵੀ ਨਹੀਂ ਇਹ ਚੀਜ਼ ਨੂੰ ਮਤਲਬ ਉਹ ਕਰਦੀ ਕਿ ਹਾਂ ਵੀ TRP ਲਓ ਜਾਂ ਕੁਛ ਲਓ। ਮੈਂ ਕਹਿੰਦੀ ਹਾਂ ਠੀਕ ਹੈ, ਅਸੀਂ ਇਗਨੋਰ ਕਰਦੇ ਹਾਂ ਬਸ।
ਕਿਆ ਬਾਤ ਹੈ। ਸੋ ਆ ਲਓ ਜੀ, ਅਸੀਂ ਕਪਲ ਨਾਲ ਗੱਲ ਕਰ ਲਈਏ। ਗੱਲ ਸੁਣ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ ਦੋਨੇ ਬਾਣੇ ਦੇ ਵਿੱਚ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।